ਸਤਿ ਸ਼੍ਰੀ ਅਕਾਲ ਜੀ, ਆਪਾਂ ਗੱਲ ਕਰਦੇ ਹਾਂ ਅੱਜ ਜ਼ੀਰਕਪੁਰ ਦੀ। ਜ਼ੀਰਕਪੁਰ ਦੇ ਵਿੱਚ ਜਿੰਨੇ ਬਿਲਡਰ ਹੈਗੇ, ਸਾਰੇ ਇੱਕ ਇਨਸਾਨ ਤੋਂ ਦੁਖੀ ਹੈਗੇ ਔਰ ਇਨਸਾਨ ਜਿਹੜਾ ਹੈਗਾ ਉਹ ਅਖੌਤੀ ਸਮਾਜ ਸੇਵੀ, ਜਿਸ ਨੂੰ ਆਪਾਂ ਕਹਿ ਸਕਦੇ ਅਫਵਾਹ ਫੈਲਾਉਣ ਦੇ ਵਿੱਚ ਮਾਹਿਰ ਔਰ ਹਮੇਸ਼ਾ ਅਫਵਾਹ, ਸਾਡੇ ਖਿਲਾਫ ਵੀ ਕਈ ਵਾਰੀ ਅਫਵਾਹ ਫੈਲਾਈ ਗਈ ਔਰ ਹਮੇਸ਼ਾ ਇੱਕ ਰੂਮਰ ਫੈਲਾਇਆ ਗਿਆ ਕਿ ਫਲਾਨਾ ਪੱਤਰਕਾਰ ਇੱਦਾਂ, ਫਲਾਨਾ ਇੱਦਾਂ ਹੈਗਾ। ਔਰ ਖਾਸ ਕਰਕੇ ਜਿਸ ਵੀ ਬਿਲਡਰ ਦੇ ਖਿਲਾਫ ਅਫਵਾਹ ਫੈਲਾਈ ਗਈ, ਉਸੇ ਹੀ ਪ੍ਰੋਜੈਕਟ ਦੇ ਵਿੱਚ ਉਸ ਅਖੌਤੀ ਸਮਾਜ ਸੇਵੀ ਵੱਲੋਂ ਫਲੈਟ ਲੈ ਲਏ ਜਾਂਦੇ ਹੈਗੇ, ਬਿਜ਼ਨਸ ਕੀਤਾ ਜਾਂਦਾ, ਕਾਰੋਬਾਰ ਕੀਤਾ ਜਾਂਦਾ। ਇੱਕ ਵੱਡਾ ਕਾਰੋਬਾਰ ਜਿਹੜਾ ਉਸ ਅਖੌਤੀ ਸਮਾਜ ਸੇਵੀ ਵੱਲੋਂ ਬਣਾ ਲਿਆ ਗਿਆ ਹੈਗਾ। ਬਹੁਤ ਕਰੋੜਾਂ ਦੀ ਪ੍ਰਾਪਰਟੀ ਜਿਹੜੀ ਇੱਕ ਡਿਟੇਲ ਪਿੱਛੇ ਜਿਹੇ ਵਾਇਰਲ ਹੋਈ ਸੀਗੀ। ਔਰ ਉਸ ਸੰਬੰਧੀ ਜਿਹੜਾ ਆਪਾਂ ਗੱਲ ਕਰੀਏ ਕਿ ਪਹਿਲਾਂ ਕਿਸੇ ਹੋਰ ਬਿਲਡਰ ਦੇ ਖਿਲਾਫ ਰੌਲਾ ਪਾਇਆ ਗਿਆ, ਫਿਰ ਮਾਮਲਾ ਸ਼ਾਂਤ ਹੋ ਜਾਂਦਾ ਹੈਗਾ, ਵੱਡੇ ਬਿਲਡਰਾਂ ਖਿਲਾਫ ਰੌਲੇ ਪਾਏ ਗਏ, ਰਜਿਸਟਰੀਆਂ ਕਰਾਉਣ ਦੇ ਪ੍ਰੂਫ ਸਾਹਮਣੇ ਆਏ। ਅੱਜ ਕੱਲ੍ਹ ਜਿਹੜਾ ਇੱਕ ਨਵਾਂ ਅਫਵਾਹ ਜਿਹੜੀ ਫੈਲਾਈ ਜਾ ਰਹੀ ਜਾਂ ਜਿਹੜਾ ਰੌਲਾ ਪਾਇਆ ਜਾਂਦਾ, ਅਫਵਾਹ ਨਹੀਂ ਕਹਿੰਦੇ ਆਪਾਂ, ਹੋ ਸਕਦਾ ਗੱਲ ਬਾਅਦ ਚ ਸੱਚੀ ਵੀ ਹੋ ਜੇ, ਕਿ ਰੌਲਾ ਜਿਹੜਾ ਪਾਇਆ ਜਾ ਰਿਹਾ ਸਿਰਫ ਇੱਕ ਬਿਲਡਰ, ਪੀਰ ਮਸ਼ਾਲਾ ਦਾ ਬਿਲਡਰ ਹੈਗਾ ਰਾਇਲ ਅਪਾਰਟਮੈਂਟ ਕਰਕੇ। ਲਗਾਤਾਰ ਇੰਟਰਵਿਊਆਂ ਹੋ ਰਹੀਆਂ, ਨਵੇਂ-ਨਵੇਂ ਪੱਤਰਕਾਰ ਲਿਆ ਕੇ, ਨਵੇਂ-ਨਵੇਂ ਚੈਨਲਾਂ ਤੇ ਲਿਆ ਕੇ ਜਿਹੜਾ ਇੰਟਰਵਿਊਆਂ ਹੋ ਰਹੀਆਂ। ਔਰ ਮਾਮਲਾ ਆਪਾਂ ਅੱਜ ਗੰਭੀਰਤਾ ਨਾਲ ਵਿਚਾਰਦੇ ਹਾਂ ਕਿ ਅਸਲ ਮਾਮਲਾ ਕੀ ਹੈਗਾ, ਕਿਉਂ ਇਹ ਅਫਵਾਹਾਂ ਫੈਲ ਰਹੀਆਂ ਔਰ ਕੀ ਕਾਰਨ ਹੈਗਾ। ਸਾਡੇ ਨਾਲ ਜਿਹੜੇ ਉਹ ਬਿਲਡਰ ਰੋਬਿਨ ਮੰਗਲਾ ਜੀ ਬੈਠੇ ਆ। ਮੰਗਲਾ ਜੀ, ਤੁਹਾਡਾ ਸਵਾਗਤ ਕਰਦੇ ਪਹਿਲਾਂ ਤਾਂ। ਤੁਸੀਂ ਪਹਿਲਾਂ ਵੀ ਕਾਨਫਰੰਸ ਕੀਤੀ ਸੀ ਚੰਡੀਗੜ੍ਹ ਇੱਕ, ਕਾਫੀ ਕੁਝ ਤੁਸੀਂ ਇਸ ਬਾਰੇ ਸਪਸ਼ਟ ਕੀਤਾ ਸੀ, ਇੱਕ ਨੰਬਰ ਵੀ ਜਾਰੀ ਕੀਤਾ ਸੀ ਤੁਸੀਂ, ਹੈਲਪਲਾਈਨ ਨੰਬਰ। ਕੀ ਮਾਮਲਾ ਹੋਇਆ ਕਿ ਤੁਹਾਡੇ ਖਿਲਾਫ ਫੇਰ ਏਡਾ ਹੀ ਵੱਡੀ ਇੰਟਰਵਿਊ ਹੋ ਰਹੀ ਹੈ ਕਿ ਤੁਸੀਂ ਵੱਡੇ ਵੱਡੇ ਤੁਹਾਡੇ ਉੱਤੇ ਇਲਜ਼ਾਮ ਲੱਗ ਰਹੇ ਕਿ ਤੁਸੀਂ ਇਹ ਕਰਤਾ, ਕਰੋੜਾਂ ਰੁਪਏ ਦਾ ਤੁਸੀਂ ਗਬਨ ਕਰਤਾ, ਕੀ ਚੱਕਰ ਹੈ?
ਜੇ ਅਸੀਂ ਕਰੋੜਾਂ ਰੁਪਏ ਦਾ ਕੋਈ ਗਬਨ ਕੀਤਾ ਹੈ ਜੀ, ਤਾਂ ਸਾਡੇ ਸਾਹਮਣੇ ਲਿਆਏ ਕੋਈ ਕਰੋੜਾਂ ਰੁਪਏ ਦਾ ਗਬਨ ਕੀਤਾ ਹੈ? ਹੁਣ ਜਿਹੜੀ ਕੱਲ ਪਰਸੋਂ ਉਹਨੇ ਇੱਕ ਵੀਡੀਓ ਕੀਤੀ, ਜਿਹੜੇ ਵੀ ਪੱਤਰਕਾਰ ਨੇ ਉਹ ਕੀਤੀ, ਪਹਿਲਾਂ ਤਾਂ ਮੈਂ ਉਸ ਪੱਤਰਕਾਰ ਨੂੰ ਇਹ ਕਹਿਣਾ ਚਾਹੂੰਗਾ ਵੀ ਤੁਸੀਂ ਆਪ ਹੀ ਕਹਿ ਰਹੇ ਹੋ ਉਹਦੇ ਵਿੱਚ ਕਿ ਜੀ ਉਹਨਾਂ ਨੇ ਹੁਣ ਥੋੜੇ ਦਿਨ ਪਹਿਲਾਂ ਇੱਕ ਚੰਡੀਗੜ੍ਹ ਪ੍ਰੈਸ ਕਲੱਬ ਕਾਨਫਰੰਸ ਕੀਤੀ ਤੇ ਉਹਨਾਂ ਨੇ ਇੱਕ ਨੰਬਰ ਜਾਰੀ ਕੀਤਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਸਾਡੇ ਪ੍ਰੋਜੈਕਟ ਦੇ ਸੰਬੰਧੀ ਕੋਈ ਵੀ ਚੀਜ਼ ਪੁੱਛਣੀ ਹੈ ਪੁੱਛੋ, ਕਿਸੇ ਹੋਰ ਬਾਰੇ ਪੁੱਛਣੀ ਹੈ ਤਾਂ ਪੁੱਛੋ, ਸਾਡੇ ਸੰਦਰਭ 'ਚ ਤਾਂ ਪੁੱਛੋ। ਉਹਨਾਂ ਨੇ ਕੱਲ ਉਹ ਵੀਡੀਓ ਲੈ ਕੇ ਉਹਦੀ ਬਣਾ ਕੇ ਪਾ ਦਿੱਤੀ, ਉਹਨਾਂ ਨੇ ਮੈਨੂੰ ਪੁੱਛਿਆ ਹੀ ਨਹੀਂ। ਉਹ ਬੰਦਾ ਕਹਿੰਦਾ ਹੈ ਵੀ ਜੀ ਇਸ ਪ੍ਰੋਜੈਕਟ ਨੂੰ ਫਾਇਰ ਦੀ ਕਲੀਅਰੈਂਸ ਹੀ ਨਹੀਂ ਹੈਗੀ। ਆਹ ਸਰ, ਫਾਇਰ ਦੀ ਕਲੀਅਰੈਂਸ ਪਈ ਹੈ ਸਾਡੀ ਜੀ।
ਅੱਛਾ, ਫਾਇਰ ਦੀ ਐਨਓਸੀ ਹੈਗੀ ਤੁਹਾਡੇ ਕੋਲ?
ਬਿਲਕੁਲ ਜੀ, ਆ ਪਈ ਹੈ ਜੀ।
ਵੈਲਿਡ ਆ?
ਬਿਲਕੁਲ ਜੀ, ਵੈਲਿਡ ਹੈ। ਔਰ ਜਦੋਂ ਅਸੀਂ ਕੰਪਲੀਸ਼ਨ ਕਰਾਵਾਂਗੇ ਇਹਦਾ, ਤਦੋਂ ਕੰਪਲੀਸ਼ਨ ਦੁਬਾਰਾ ਲੈ ਲਾਂਗੇ। ਇਹ ਜਿਹੜੀ ਅਰੇਂਜਮੈਂਟ ਸੀ ਸਟਾਰਟਿੰਗ ਦੇ ਵਿੱਚ ਲੈਣੀ ਪੈਂਦੀ, ਉਹ ਹੈ ਜੀ। ਫਿਰ ਉਹ ਬੰਦਾ ਕਹਿੰਦਾ ਹੈ ਜੀ ਇਹਨਾਂ ਦੀ ਪੋਲਿਊਸ਼ਨ ਦੀ 2023 ਦੇ ਵਿੱਚ ਐਕਸਪਾਇਰ ਹੋ ਗਈ ਜੀ, ਇਹਨਾਂ ਨੂੰ ਮਿਲ ਨਹੀਂ ਸਕਦਾ ਜੀ ਫਲਾਣਾ ਜੀ। ਆ ਪਈ ਹੈ ਜੀ ਪੋਲਿਊਸ਼ਨ ਦੀ, ਪ੍ਰੋਪਰ ਵੈਲਿਡ ਟਿਲ ਟੂਡੇ ਜਦੋਂ ਆਪਾਂ ਗੱਲ ਕਰ ਰਹੇ ਹਾਂ।
ਵੈਲਿਡ ਆ ਪੂਰੀ?
ਬਿਲਕੁਲ ਜੀ, ਵੈਲਿਡ ਹੈ। ਤੇ ਫਿਰ ਉਹ ਬੰਦਾ ਕਹਿੰਦਾ ਹੈਗਾ ਜੀ ਵੀ ਇਹ ਬੰਦਿਆਂ ਨੂੰ, ਇਹਨਾਂ ਨੂੰ ਬੈਂਕ ਦੇ ਕੋਲ, ਇਹਨਾਂ ਕੋਲ ਪੈਸੇ ਨਹੀਂ ਜਮ੍ਹਾਂ ਕਰਾਉਣ ਨੂੰ, ਇਹਨਾਂ ਨੇ ਪੈਸੇ ਕਿੱਥੋਂ ਜਮ੍ਹਾਂ ਕਰਾਤੇ? ਮੈਂ ਉਸ ਦਿਨ ਵੀ ਬੈਂਕ ਦੀ ਸਟੇਟਮੈਂਟ ਦਿੱਤੀ ਹੈ, ਮੈਂ ਤੁਹਾਨੂੰ ਹੁਣ ਵੀ ਬੈਂਕ ਦੀ ਸਟੇਟਮੈਂਟ ਦੇਂਦਾ ਜਿਹੜੇ ਅਸੀਂ ਬੈਂਕ 'ਚ ਪੈਸੇ ਦਿੱਤੇ ਹੈ। ਇਹ ਬੰਦਾ ਕਹਿੰਦਾ ਹੈਗਾ ਵੀ ਅਸੀਂ ਐਗਰੀਮੈਂਟ ਕੀਤੇ, ਇੱਕ ਹਿਊਮਨ ਐਰਰ ਦੀ ਗੱਲ ਉਸ ਦਿਨ ਕਰਦਾ ਸੀ, ਕੱਲ ਬਕਾਇਦਾ ਉਹਨੇ ਨਾਮ ਲਿਆ ਮਹਾਵੀਰ ਸਿੰਗਲਾ। ਆਹ ਮਹਾਵੀਰ ਸਿੰਗਲਾ ਦਾ ਐਗਰੀਮੈਂਟ ਪਿਆ ਹੈ ਜੀ, ਇਹ ਐਗਰੀਮੈਂਟ ਦੇ ਵਿੱਚ ਤੁਸੀਂ ਆਹ ਦੇਖ ਸਕਦੇ ਹੋ ਜੀ, ਇਹ ਫਸਟ ਪੇਜ ਹੀ ਹੈ ਉਹਨਾਂ ਕੋਲੇ ਵਿਚਾਰਿਆਂ ਕੋਲੇ, ਕਿਉਂਕਿ ਦੂਸਰਾ ਕੁਝ ਹੈ ਨਹੀਂ ਇਹਦੇ ਵਿੱਚ। ਆ ਤੁਸੀਂ ਦੇਖੋ, ਇੱਥੇ ਡੇਟ ਪਈ ਹੋਈ ਹੈ 11/8/20। ਇਹ ਬਿਲਕੁਲ ਸਹੀ ਗੱਲ ਹੈ ਜੀ, ਸਾਡੀ ਕੰਪਨੀ ਨਹੀਂ ਬਣੀ ਸੀ ਇਸ ਦਿਨ, 11/8/20 ਡੇਟ ਗਲਤ ਪਈ ਹੈ। ਇਸ 'ਚ ਕੋਈ ਨਹੀਂ, ਹਿਊਮਨ ਐਰਰ ਹੈ ਜੀ, ਬਣ ਗਈ। ਇਹ ਐਵੇਂ ਦੇ ਪੰਜ ਐਗਰੀਮੈਂਟ ਨੇ ਇਕੱਠੇ ਹੀ ਬਣੇ ਨੇ ਇੱਕ ਹੀ ਦਿਨ, ਸਭ ਤੇ 11/8/20 ਡੇਟ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ, 11/8/20 ਇਹਦੇ ਤੇ, 11/8/20 ਇਹਦੇ, ਇਹਦੇ ਤੇ ਵੀ 11/8/20 ਹੈ।
11/8/20 ਇੱਥੇ ਵੀ ਲਿਖਿਆ ਹੋਇਆ।
ਪਰ ਉਹ ਬੰਦਾ ਜਿਹੜਾ ਕਿ ਅਫਵਾਹ ਫੈਲਾਉਂਦਾ ਹੈ, ਰੌਲਾ ਪਾਉਂਦਾ ਹੈ, ਉਹਨੇ ਇਸ ਪੇਜ ਤੋਂ ਇਲਾਵਾ ਦੂਜਾ ਪੇਜ ਸ਼ੋਅ ਹੀ ਨਹੀਂ ਕੀਤਾ। ਆ ਇਹਦੇ ਤੇ 11/8/21 ਹੈ ਜੀ।
ਅੱਛਾ, ਇਹ ਐਗਰੀਮੈਂਟ ਦਾ ਪਾਰਟ ਹੈ?
ਇਹ ਉਹਦਾ ਪਾਰਟ ਹੈ ਜੀ, ਇਹ ਤਾਂ ਵੈਸੇ ਇੱਕ ਪੇਪਰ ਹੈ, ਇਹ ਕਵਰਿੰਗ ਲੈਟਰ ਹੈ, ਇਹ ਉਹਦਾ ਪਾਰਟ ਹੈ ਜੀ।
ਇਹ ਕਵਰਿੰਗ ਲੈਟਰ ਹੈ। ਓਕੇ।
ਅੱਛਾ, ਫਿਰ ਇਹਦੇ ਵਿੱਚ ਅਸੀਂ ਕੋਈ ਸੇਲ ਨਹੀਂ ਕੀਤੀ ਜੀ ਇਸ ਬੰਦੇ ਨੂੰ। ਇਹਦੇ ਵਿੱਚ ਅਸੀਂ ਕਲੀਅਰ ਮੈਂਸ਼ਨ ਕੀਤਾ ਹੋਇਆ ਹੈ ਵੀ ਤੁਸੀਂ ਆਹ ਫਲੈਟ 2011 ਦੇ ਵਿੱਚ, ਮੈਂ ਤੁਹਾਨੂੰ ਬੇਨਤੀ ਕਰੂੰਗਾ ਜੀ ਤੁਸੀਂ ਇਹ ਦਿਖਾਓ ਜਰਾ।
ਅਸੀਂ ਆਹ ਵੀ ਦੇਖ ਸਕਦੇ ਹਾਂ?
ਬਿਲਕੁਲ ਜੀ, ਸਾਰੇ ਸਾਰੇ ਜਿਹੜਾ ਮਰਜ਼ੀ। ਇਹਦੇ ਵਿੱਚ ਕਲੀਅਰ ਲਿਖਿਆ ਹੋਇਆ ਹੈ ਵੀ ਤੁਸੀਂ ਇਹ ਫਲੈਟ ਰਾਇਲ ਅਪਾਰਟਮੈਂਟ ਐਸਏਐਸ ਨਗਰ ਦੇ ਵਿੱਚ 2011 ਦੇ ਵਿੱਚ ਲਿੱਤਾ ਸੀਗਾ। ਇਹ ਸਾਡੀ ਕੋਈ ਨਹੀਂ, ਪੁਰਾਣੇ ਬੰਦੇ ਨੇ ਜਿਹੜੇ ਨੋਟਿਸ ਆ। ਪੁਰਾਣਾ ਐਗਰੀਮੈਂਟ ਵੀ ਦੇਖ ਸਕਦੇ ਹੋ ਤੁਸੀਂ।
ਇਹ ਰਜਿਸਟਰੀ ਵੀ ਬਾਈ ਦੀ ਹੋਈ ਹੋਈ ਸ਼ਾਇਦ।
ਇਹ ਰਜਿਸਟਰੀ ਨਹੀਂ ਹੈ ਜੀ ਸਰ, ਇਹ ਇਹਨੂੰ ਅਟਾਰਨੀ ਕਰਾਈ ਹੋਈ ਹੈ ਬੰਦੇ ਨੂੰ, ਤਾਂ ਕਿ ਕਿਉਂਕਿ ਇਹ ਬੰਦਿਆਂ ਨੇ ਬਾਹਰ ਜਾਣਾ ਸੀਗਾ।
ਅਟਾਰਨੀ, ਅੱਛਾ। ਹਾਂ,
ਅੱਛਾ, ਆ ਇਹਦਾ ਪੁਰਾਣਾ ਐਗਰੀਮੈਂਟ ਹੈ ਜੀ ਬੰਦੇ ਦਾ, ਜੀਵਨ ਗਰਗ ਜੀ ਨਾਲ ਹੋਇਆ ਵਾ, ਰਾਇਲ ਅੰਪਾਇਰ ਕੰਪਨੀ ਨਾਲ ਹੋਇਆ ਵਾ। ਅਸੀਂ ਤਾਂ ਕੋਈ ਸਿੰਗਲ ਫਲੈਟ ਅੱਜ ਤੱਕ ਵੇਚਿਆ ਹੀ ਨਹੀਂ ਹੈਗਾ ਕਿਸੇ ਨੂੰ, ਅੱਜ ਤੱਕ ਨਹੀਂ ਮੈਂ ਕਹਾਂਗਾ, ਟਿਲ ਰੇਰਾ ਨੰਬਰ ਆਉਣ ਤੱਕ ਜਾਂ ਟਿਲ ਸਾਡੀ ਜਦੋਂ ਤੱਕ ਦੀ ਕੰਪਲੀਸ਼ਨਸ, ਜੋ ਵੀ ਨਕਸ਼ੇ ਵਗੈਰਾ ਆਣੇ ਸੀਗੇ ਜਾਂ ਰੇਰਾ ਨੰਬਰ ਆਣਾ ਸੀਗਾ। ਇਹ ਪੰਜ ਦੇ ਵਿੱਚ ਡੇਟ ਗਲਤ ਪਈ ਹੋਈ ਸੀ 11/8/20, ਇਸ 'ਚ ਕੋਈ ਦੋ ਰਾਏ ਨਹੀਂ, ਫਸਟ ਪੇਜ ਤੇ। ਬਾਕੀ ਸਭ ਤੇ ਅਗਲੇ ਪੇਜਿਸ ਤੇ 11/8/21 ਹੋਈ ਹੈ। ਮਤਲਬ ਝੂਠ ਬੋਲਣ ਦਾ ਧੰਦਾ ਹੈ ਵੀ ਕਿਸੇ ਤਰੀਕੇ ਅਸੀਂ।
ਇਹ ਗੱਲ ਤੁਸੀਂ ਮੰਨਦੇ ਹੋ ਕਿ ਜਿਹੜਾ ਕਵਰਿੰਗ ਲੈਟਰ ਤੁਸੀਂ ਆਪਣਾ ਲੈਟਰ ਪੈਡ ਲਾਇਆ, ਉਹਦੇ ਤੇ ਡੇਟ ਗਲਤ ਪਈ, ਬਾਕੀ ਸਾਰਾ ਸੇਮ?
ਹਾਂ ਬਿਲਕੁਲ। ਇਹ ਐਕਚੁਅਲੀ ਕੀ ਹੁੰਦਾ ਜੀ, ਇੱਕ 7 ਪੇਜਾਂ ਦੀ ਨਾ ਇੱਕ ਫਾਈਲ ਬਣਦੀ ਹੈ ਪੂਰੀ, ਜਿਹਦੇ ਸਾਰਾ ਕੁਝ ਹੁੰਦਾ। ਉਹ ਫਸਟ ਪੇਜ ਤੇ ਕਿਤੇ ਡੇਟ ਚੇਂਜ ਕਰਨੀ ਰਹਿ ਗਈ ਤੇ ਬਾਕੀ ਨੈਕਸਟ ਪੇਜ ਤੇ ਹੋ ਗਈ, ਉਹ ਪ੍ਰਿੰਟ ਨਿਕਲ ਗਏ।
ਸਿਰਫ ਇੱਕ ਦਿਨ ਹੋਈ, 4-5 ਦੀ ਹੋਈ ਤੁਹਾਡੀ?
ਇਹ ਸਿਰਫ ਇਹੀ ਚਾਰ ਪੰਜ ਦੀ ਹੈ ਜੀ, ਬਾਕੀ ਸਾਰੇ ਵਿੱਚ ਓਕੇ ਹੈ। ਇਹ ਮਤਲਬ ਮੈਂ ਐਕਸੈਪਟ ਕਰਦਾ, ਇਹਦੇ ਵਿੱਚ ਕੋਈ ਦਿੱਕਤ ਨਹੀਂ ਹੈ ਵੀ ਇਹ ਗਲਤੀ ਹੋਈ ਹੈ, ਇਹ ਤਾਂ ਹਿਊਮਨ ਐਰਰ ਹੈ। ਅੱਛਾ, ਅਸੀਂ ਕਿਹੜਾ ਫਿਰ ਇਹਦੇ ਵਾਂਗੂ ਕੋਈ ਬੈਕ ਡੇਟ ਦੇ ਵਿੱਚ ਜਿਵੇਂ ਇੱਕ ਸ਼ਹਿਰ 'ਚ ਕਲੋਨੀ ਪਾਸ ਕਰਾਈ, ਪੁਰਾਣੇ ਸਟਾਂਪ ਪੇਪਰ ਦੇ ਕੇ ਐਗਰੀਮੈਂਟ ਕਰਕੇ, ਅਸੀਂ ਕਿਹੜਾ ਕੁਝ ਇਹਦੇ ਤੇ ਪੰਜਾਬ ਸਰਕਾਰ ਤੋਂ ਕੋਈ ਫਾਇਦਾ ਲਿਆ ਵੀ ਜੀ ਇਹ ਪ੍ਰੋਜੈਕਟ ਕਦੋਂ ਦਾ ਹੈ ਜੀ, ਇਹਦੇ ਸਾਨੂੰ ਇਹ ਦੇ ਦਿਓ, ਉਹ ਦੇ ਦਿਓ। ਇਹਦਾ ਇੱਕ ਉਸ ਬੰਦੇ ਦਾ ਤੇ ਮੇਰਾ ਐਗਰੀਮੈਂਟ। ਅੱਛਾ, ਇਸ ਤੇ ਕਿ ਮੇਰੇ ਇਕੱਲੇ ਦੇ ਸਾਈਨ ਹੈ, ਉਸ ਬੰਦੇ ਦੇ ਵੀ ਸਾਈਨ ਹੈ। ਇਹ ਤਾਂ ਜਦੋਂ ਮਰਜ਼ੀ ਅਸੀਂ ਸਾਡੇ ਇੱਕ ਆਪਸ ਚ ਬਣ ਗਿਆ। ਹਾਂ, ਇਸ 'ਚ ਕੋਈ ਦੋ ਰਾਏ ਨਹੀਂ ਵੀ ਇਹ ਪੇਜ ਤੇ ਗਲਤ ਬਣ ਗਈ ਹੈ, ਪਰ ਇਹ ਪਹਿਲੇ ਪੇਜ ਤੇ ਹੀ ਹੈ, ਬਾਕੀ ਪੇਜ ਤੇ ਸਹੀ ਹੈ।
ਸਿਰਫ ਇੱਕ ਡੇਟ ਨੂੰ ਲੈ ਕੇ ਐਡਾ ਵੱਡਾ ਇਸ਼ੂ,
ਉਹ ਵੱਡਾ ਵੱਡਾ ਇਸ਼ੂ ਜੀ, ਇਹ ਕਰਤਾ ਜੀ, ਉਹ ਕਰਤਾ।
ਕਾਰਨ ਕੀ ਹੈ? ਤੁਹਾਡੇ ਪਿੱਛੇ ਕਿਉਂ ਪਏ ਹੋਏ ਹੱਥ ਧੋ ਕੇ?
ਕਾਰਨ ਕੀ ਹੈ ਜੀ? ਕਾਰਨ ਮੈਂ ਤੁਹਾਨੂੰ ਦੱਸਦਾ। ਜਿਵੇਂ ਇੱਕ ਕੋਈ ਵੀ ਗੈਂਗਸਟਰ ਹੁੰਦਾ, ਉਹਦਾ ਇੱਕ ਡਰ ਹੁੰਦਾ, ਜੇ ਉਹਨੇ ਕਿਸੇ ਤੋਂ ਕੋਈ ਪੈਸੇ ਲੈਣੇ ਆ, ਕੋਈ ਫਿਰੌਤੀ ਲੈਣੀ ਹੈ, ਉਹ ਡਰ ਦੇ ਸਿਰ ਤੇ ਲੈਂਦਾ। ਇਹਦਾ ਉਹੀ ਧੰਦਾ ਅੱਜ ਦੀ ਡੇਟ 'ਚ। ਪਹਿਲਾਂ ਇਹ ਦਲਾਲੀ ਕਰਦਾ ਹੁੰਦਾ ਸੀ 10-10 20-20 ਹਜ਼ਾਰ ਰੁਪਏ ਦੀ, ਹੁਣ ਇਹ ਕਰਦਾ ਫਿਰੌਤੀ ਦਾ ਕੰਮ। ਹੁਣ ਇਹਨੂੰ ਇਹ ਸਮਝ ਆ ਰਹੀ ਹੈ ਵੀ ਇੱਕ ਬੰਦਾ ਮੇਰੇ ਖਿਲਾਫ ਆਵਾਜ਼ ਉਠਾ ਰਿਹਾ, ਉਹ ਮੇਰੇ ਤੋਂ ਡਰ ਨਹੀਂ ਰਿਹਾ। ਇਹ ਸਾਡੇ ਖਿਲਾਫ ਦੁਬਾਰਾ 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 ਇਸ ਕਰਕੇ ਕਰ ਰਿਹਾ ਵੀ ਅਸੀਂ ਇਹ ਤੋਂ ਡਰ ਜਾਈਏ, ਇਹਦਾ ਵਰਚਸਵ ਜਿਹੜਾ ਡਰਦਾ ਹੈ ਉਹ ਕਾਇਮ ਰਹੇ ਤੇ ਮੈਂ ਇਹਨਾਂ ਤੋਂ ਪੈਸੇ ਲੁੱਟ ਲਾਂ। ਪਰ ਅਸੀਂ ਤਾਂ ਇਹ ਤੋਂ ਦਬਦੇ ਨਹੀਂ ਹੈਗੇ। ਅਸੀਂ ਕੁਝ ਗਲਤ ਕੀਤਾ ਹੋਵੇ, 10 ਲੱਖ ਰੁਪਏ ਇਨਾਮ ਇਹਨੂੰ ਰੱਖਿਆ ਸੀਗਾ, ਲੈ ਲੈ। ਇਹ ਕਹਿੰਦਾ 10 ਲੱਖ ਰੁਪਏ ਦੀ ਔਕਾਤ ਨਹੀਂ ਹੈਗੀ, ਤੂੰ ਹੁਣੇ ਕੱਢ ਕਮੀ, ਹੁਣੇ 10 ਲੱਖ ਰੁਪਏ ਲੈ, ਐਡਵਾਂਸ ਦੇ ਦਿੰਦਾ ਜੇ ਤੂੰ ਕੱਢ ਸਕਦਾ, ਇੰਨਾ ਤੈਨੂੰ ਉਹ ਹੈਗਾ ਵੀ ਕੌਨਫੀਡੈਂਸ ਹੈਗਾ। ਇਹ ਸਾਡੇ ਤੋਂ ਐਂਬੂਲੈਂਸਾਂ ਮੰਗਦਾ, ਜਦ ਸਾਨੂੰ ਦੱਸਦਾ ਔਕਾਤ ਨਹੀਂ ਹੈਗੀ। ਔਕਾਤ ਇਹਦੀ ਨਹੀਂ ਹੈਗੀ, ਇਹ ਤੇ ਜ਼ਿਆਦਾ ਦਿੱਕਤ ਹੈ, ਆ ਕੇ 1 ਟੂ 1 ਗੱਲ ਕਰ ਲੈ। ਇਹ ਕਹਿੰਦਾ ਮੈਂ 20 ਕਾਗਜ਼ ਦਿੰਦਾ, ਇੱਕ ਸਿੰਗਲ ਕਾਗਜ਼ ਨਹੀਂ ਇਹਦੇ ਕੋਲ ਗਲਤ।
ਇਹ ਇੱਕ ਅਫਸਰ ਦੇ ਕੋਲ ਜਾਂਦਾ ਹੈ, ਉਹਨਾਂ ਨੂੰ ਜਾ ਕੇ ਪਰੇਸ਼ਾਨ ਕਰਦਾ ਹੈ, ਉਹਨਾਂ ਦਾ ਨਾਮ ਲੈ ਲੈ ਕੇ, ਸਰ ਤੁਸੀਂ ਐਂ ਕਰਤਾ ਜੀ, ਸਰ ਤੁਸੀਂ ਐਂ ਕਰਤਾ, ਤੁਸੀਂ ਉਹਨਾਂ ਨੂੰ ਚਿੱਠੀ ਕੱਢੋ। ਉਹ ਇੱਕ ਚਿੱਠੀ ਕੱਢ ਦਿੰਦੇ ਆ ਵੀ ਜੇਕਰ ਇਸ ਪ੍ਰੋਜੈਕਟ ਦੇ ਵਿੱਚ ਕੋਈ ਕਮੀ ਪਾਈ ਜਾਂਦੀ ਹੈ ਤਾਂ ਕਾਰਵਾਈ ਕਰ ਦਿਓ। ਉਹਦਾ ਮਤਲਬ ਇਹ ਥੋੜ੍ਹਾ ਵੀ ਕਮੀ ਪਾਈ ਗਈ ਹੈ। ਇਹ ਫਿਰ ਕਹਿੰਦਾ ਮੈਂ ਡਬਲ ਐਮਏ ਕੀਤੀ ਹੋਈ ਹੈ। ਇਹ ਅਨਪੜ੍ਹ ਹੀ ਹੈ। ਇਹ ਜਿਹੜਾ ਸੁਖਦੇਵ ਚੌਧਰੀ ਅਖੌਤੀ ਸਮਾਜ ਸੇਵੀ ਸਰਸੇ ਦਾ ਬੰਦਾ ਹੈ ਨਾ, ਇਹ ਅਨਪੜ੍ਹ ਹੀ ਹੈ, ਇਹ ਅਨਪੜ੍ਹ ਹੀ ਰਹੇਗਾ। ਇਹਨੂੰ ਪੜ੍ਹਨੀ ਨਹੀਂ ਆਉਂਦੀ ਪੂਰੀ ਗੱਲ ਦੀ। ਪੂਰੀ ਗੱਲ ਇਹ ਪੜ੍ਹੇਗਾ ਤਾਂ ਇਹਨੂੰ ਸਮਝ ਆਏਗੀ ਵੀ ਉਹਦੇ ਵਿੱਚ ਅਫਸਰ ਨੇ ਇਹ ਕਿਹਾ ਵੀ ਜੇ ਕਮੀ ਆਉਂਦੀ ਹੈ, ਜੇ ਦੇ ਵਿੱਚ ਕਿਹਾ ਉਹ ਕਮੀ ਆ ਜਾਂਦੀ ਹੈ ਜੀ। ਅੱਛਾ, ਫਿਰ ਇਹ ਆਪਣੇ ਆਪ ਨੂੰ ਕਹਿੰਦਾ ਹੈਗਾ ਵੀ 84 ਫਲੈਟ ਇਹਨਾਂ ਨੇ ਜੀ, 84 ਨੂੰ ਤਾਂ ਦੇ ਦਿਓ ਤੇ ਜਿਹੜੇ 84 ਪਹਿਲਾਂ ਪਾਸ ਸੀਗੇ ਬਾਕੀਆਂ ਨੂੰ ਨਾ ਦਿਓ। ਆਪ ਹੀ ਤਾਂ ਕਹਿੰਦਾ ਹੈਗਾ ਵੀ ਜੀ 84 ਫਲੈਟ ਪਾਸ ਸੀਗੇ, 112 ਲੋਕਾਂ ਨੂੰ ਵੇਚਤੇ। ਅਸੀਂ ਤਾਂ ਕਹਿੰਦੇ ਅਸੀਂ ਤਾਂ 100 ਨੂੰ ਹੀ ਦੇ ਦਾਂਗੇ, ਜੇ 112 ਵੀ ਆਉਂਦੇ ਨੇ, 112 ਨੇ, ਅਸੀਂ 100 ਨੂੰ ਦੇ ਦਾਂਗੇ, ਬਾਕੀ ਅਸੀਂ ਵੇਚਦੇ ਨਹੀਂ, ਅਸੀਂ ਕਿਰਾਏ ਤੇ ਦੇ ਦਾਂਗੇ। ਕਿਉਂ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ? ਕਹਿੰਦਾ ਜੀ ਕੰਪਲੇਂਟ ਦਿੱਤੀ ਜੀ, ਸਟੇ ਲਗਾ ਦਿਓ, ਸਟੇ ਲਗਾ ਦਿਓ। ਬਸ ਇਹਨੂੰ ਇਹ ਹੋ ਰਿਹਾ ਵੀ ਕਿਸੇ ਤਰੀਕੇ ਕੰਮ ਰੋਕਦਾ ਮੈਂ, ਮੇਰਾ ਵਰਚਸਵ ਕਾਇਮ ਹੋ ਜੇ। ਵੀ ਤੇਰੇ ਵਰਗੇ ਇੱਕ ਫਿਰੌਤੀਬਾਜ਼ ਬੰਦੇ ਦੇ ਸਿਰ ਤੇ ਸਰਕਾਰਾਂ ਜਾਂ ਕੋਈ ਅਫਸਰ ਇਹ ਸਟੇ ਲਗਾ ਦੇਣਗੇ, ਕੰਮ ਬੰਦ ਕਰ ਦੇਣਗੇ, ਕਿਸ ਬਿਹਾਫ ਤੇ? ਕੋਈ ਕਮੀ ਹੈ ਤਾਂ ਸਾਨੂੰ ਦੱਸੋ, ਅਸੀਂ ਆਪ ਹੀ ਠੀਕ ਕਰ ਲਾਂਗੇ। ਅਸੀਂ ਕਿਹੜਾ ਤੇਰੇ ਵਾਂਗੂ ਕਹਿੰਦੇ ਵੀ ਅਸੀਂ ਠੀਕ ਨਹੀਂ ਕਰਾਉਣਾ ਹੈਗਾ ਕੁਝ ਵੀ।
ਤੁਸੀਂ ਫਿਰੌਤੀਬਾਜ਼ ਕਿਹਾ, ਕੋਈ ਮਾਮਲਾ ਮਾਮਲਾ ਦਰਜ ਹੋਇਆ ਤੇ
ਇਹਦੇ ਪਰਚੇ ਦਰਜ ਨੇ ਜੀ, ਇਹਦੇ ਤੇ ਸ਼ਾਇਦ ਕੋਈ ਲੇਡੀਜ਼ ਨੂੰ ਲੈ ਕੇ ਵੀ ਪਰਚੇ ਦਰਜ ਨੇ ਤੇ ਇਹ ਫਿਰੌਤੀ ਦਾ ਪਰਚਾ ਇਹਦੇ ਤੇ ਦਰਜ ਹੈ ਹੀ ਹੈ ਹੀ ਹੈ। ਇਹ ਫਿਰ ਸਾਨੂੰ ਕਹਿੰਦਾ ਹੈਗਾ, ਮਤਲਬ ਬੋਲਦਾ, ਜਦੋਂ ਇਹਦੇ ਤੇ ਫਿਰੌਤੀ ਦਾ ਪਰਚਾ ਦਰਜ ਹੋਇਆ, ਇਹਦੇ ਵਿਚਾਰਾ ਜਿਹੜਾ ਗਨਮੈਨ ਇਹਨੇ ਰੱਖਿਆ ਹੋਇਆ ਸੀ ਮੁੰਡਾ, ਇਹਦੇ ਨਾਲ ਸੀਗਾ, ਇਹਦੇ ਚੱਕਰ 'ਚ ਉਹਦਾ ਅਸਲਾ ਕਾਫੀ ਦੇਰ ਪੁਲਿਸ ਕੋਲ ਜਮ੍ਹਾਂ ਰਿਹਾ, ਉਹਦੀ ਤਾਂ ਅੱਜ ਤੱਕ ਇਹਨੇ ਤਨਖਾਹ ਨਹੀਂ ਦਿੱਤੀ। ਇੱਕ ਥੋੜੇ ਦਿਨ ਪਹਿਲਾਂ ਥੋੜੇ ਦਿਨ ਪਹਿਲਾਂ ਇੱਕ ਪੱਤਰਕਾਰ ਜੀ ਨੇ ਇੱਕ ਸਟੋਰੀ ਵੀ ਲਗਾਈ ਸੀ ਕਿ ਇੱਕ ਬੰਦਾ ਜਾਂਦਾ ਹੈ ਇੱਕ ਕਿਸੇ ਮਹੰਤ ਕੋਲ, ਉਹਨੂੰ ਕਹਿੰਦਾ ਜੀ ਮੇਰਾ ਬੱਚਾ ਮਿੱਠਾ ਖਾਂਦਾ ਹੈ, ਇਹਨੂੰ ਮਿੱਠੇ ਵਾਸਤੇ ਮਨਾ ਕਰੋ।
ਉਹ ਮਾਮਲਾ ਆਇਆ ਸੀ ਸਾਹਮਣੇ।
ਉਹ ਕਹਿੰਦੇ ਆ ਵੀ ਹਫ਼ਤੇ ਬਾਅਦ ਆਇਓ। ਹਫ਼ਤੇ ਬਾਅਦ ਉਹ ਕਹਿੰਦਾ ਜੀ ਮਿੱਠਾ ਨਹੀਂ ਖਾਣਾ। ਕਹਿੰਦਾ ਇਹ ਕਿਉਂ ਕਿਹਾ ਤੁਸੀਂ? ਕਹਿੰਦੇ ਉਸ ਟਾਈਮ ਮੈਂ ਆਪ ਖਾਂਦਾ ਸੀ। ਇਹਨੂੰ ਆਪਣੇ ਆਪ ਨੂੰ ਤਾਂ ਦੇਖ ਲੈਣਾ ਚਾਹੀਦਾ। ਮੈਂ ਤਾਂ ਕਹਿੰਦਾ ਜੇ ਸਾਡੇ ਦੇ ਵਿੱਚ ਕੋਈ ਕਮੀ ਹੈ ਤੇ ਲਿਆਏ, ਸਾਹਮਣੇ ਲਿਆਏ, ਸਾਨੂੰ ਕੋਈ ਦਿੱਕਤ ਹੀ ਨਹੀਂ ਹੈਗੀ। ਅੱਛਾ, ਫਿਰ ਇਹ ਕੱਲ੍ਹ ਕਹਿ ਰਿਹਾ ਹੈ ਅਸੀਂ ਹਾਈ ਕੋਰਟ ਜਾਵਾਂਗੇ ਜੀ, ਬਸ ਉੱਥੋਂ ਅਸੀਂ ਸਟੇ ਲਿਆਵਾਂਗੇ। ਇਹਨੇ ਇੰਨਾ ਅਰੇਂਜਮੈਂਟ ਸਿਸਟਮ ਇਹਨੇ ਕੋਈ ਆਪਣੇ ਦਿਮਾਗ ਦੇ ਵਿੱਚ ਬਣਾਇਆ ਹੋਇਆ। ਇਹ ਪਹਿਲਾਂ ਹੀ ਦੱਸੀ ਜਾਂਦਾ ਵੀ ਮੈਂ ਡਿਸੀਜਨ ਲੈ ਲਿਆ। ਇਹ ਜਿੱਥੇ ਮਰਜ਼ੀ ਜਾਏ, ਦੇਖੋ ਜੀ ਇੱਥੇ ਰਾਈਟ ਹੈ ਸਾਡੇ ਕੋਲੇ ਸਾਰੇ ਕਿਤੇ ਜਾਣ ਦਾ, ਜਿੱਥੇ ਮਰਜ਼ੀ ਜਾਏ, ਕੋਈ ਦਿੱਕਤ ਨਹੀਂ ਹੈ, ਅਸੀਂ ਸਾਰੀ ਚੀਜ਼ ਦਾ ਜਵਾਬ ਦੇਵਾਂਗੇ। ਮੈਂ ਅੱਜ ਤੱਕ ਹਰ ਚੀਜ਼ ਦਾ ਜਵਾਬ ਅੱਗੇ ਆ ਕੇ ਦਿੱਤਾ, ਆਪਾਂ ਨੂੰ ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਹੈ। ਇਹਨੂੰ ਸਿਰਫ ਇੱਕ ਹੀ ਪ੍ਰੋਬਲਮ ਹੈ ਵੀ ਕਿਸੇ ਤਰੀਕੇ ਮੇਰਾ ਜਿਹੜਾ ਡਰ ਦਾ ਵਰਚਸਵ ਹੈ ਉਹ ਕੰਮ ਹੋ ਜੇ, ਕਾਮਯਾਬ ਹੋ ਜੇ ਤੇ ਇੱਥੇ ਮੈਂ ਇਹਨਾਂ ਦਾ ਕੰਮ ਰੁਕਵਾ ਦਾਂ, ਹੋਰ ਇਹਨੂੰ ਕੁਝ ਨਹੀਂ ਹੈ।
ਤੁਸੀਂ ਗੱਲ ਕੀਤੀ ਹਾਈ ਕੋਰਟ ਦੀ, ਇਹਨੇ ਪਹਿਲਾਂ ਅਧਿਕਾਰੀਆਂ ਤੱਕ ਤੁਹਾਡੀ ਕੰਪਲੇਂਟ ਕੀਤੀ, ਵੱਡੇ ਤੋਂ ਲੈ ਕੇ ਛੋਟੇ ਤੱਕ, ਨਹੀਂ ਗੱਲ ਬਣੀ ਤਾਂ ਹੁਣ ਹਾਈ ਕੋਰਟ ਦੀ ਧਮਕੀ ਦੇ ਰਿਹਾ ਤੁਹਾਨੂੰ।
ਧਮਕੀ ਦੇ ਰਿਹਾ ਬੇਸਿਕਲੀ। ਕੱਲ੍ਹ ਇਹਨੇ ਆਪਣਾ ਰਜਿਸਟਰਾਰ ਸਾਹਿਬ ਨੂੰ ਵੀ ਧਮਕੀਆਂ, ਉਹਨਾਂ ਦਾ ਨਾਮ ਲੈ ਕੇ ਵੀ ਧਮਕੀਆਂ ਦੇ ਰਿਹਾ। ਇਹ ਕਹਿੰਦਾ ਵੀ ਰਜਿਸਟਰੀਆਂ ਨਾ ਕਰੋ, ਇਹ ਨਾ ਕਰੋ। ਇਹ ਸਿਰਫ ਡਰਾ ਰਿਹਾ, ਡਰ ਦੀ ਸਟੇ ਲਾਣਾ ਚਾਹੁੰਦਾ ਹੈ। ਔਰ ਫਿਰ ਇਹਦੇ ਮਤਲਬ ਜਦੋਂ ਇੱਕ ਅਫਸਰ ਜਿਹਨੇ ਨੌਕਰੀ ਕਰਨੀ ਹੈ, ਇੱਕ ਨੌਕਰੀ ਨਾਲ, ਸੈਲਰੀ ਨਾਲ ਉਹਦਾ ਕੰਮ ਚੱਲਦਾ, ਉਹ ਆਪਣਾ ਕਿਤੇ ਨਾ ਕਿਤੇ ਨਾ ਡਰ ਜਾਂਦਾ ਹੈ ਵੀ ਯਾਰ ਮੇਰੀ ਤਾਂ ਉੱਪਰ ਉਂਗਲੀ ਉੱਠ ਜਾਏਗੀ। ਇਹ ਸਰਕਾਰ ਜਿਹੜੀ ਹੈਗੀ ਹੈ ਵੈਸੇ ਹੀ ਇਸ ਟਾਈਮ ਇਸ ਚੀਜ਼ ਦੇ ਖਿਲਾਫ ਹੈ ਵੀ ਕੋਈ ਵੀ ਗਲਤ ਕੰਮ ਨਾ ਹੋਏ, ਤੇ ਇਹ ਆਪਣਾ ਪ੍ਰੈਸ਼ਰ ਬਣਾਉਣਾ ਚਾਹੁੰਦਾ। ਇਹਨੂੰ ਇੱਕ ਨਾ ਟੈਕਟਿਕਸ ਆ ਗਈ ਹੈ, ਨਾਮ ਯੂਜ਼ ਕਰਕੇ ਕਰਨਾ, ਇਹ ਟੈਕਟਿਕਸ ਨੂੰ ਖੇਲ ਰਿਹਾ ਹੈ। ਪਰ ਇਹਦੀ ਅਸਲੀਅਤ, ਹੁਣ ਉਸ ਬੰਦੇ ਨੇ ਕੱਲ੍ਹ ਇਹਨੂੰ ਪੁੱਛਿਆ ਜਿਨ੍ਹਾਂ ਨੇ ਇਹਦਾ ਪੱਤਰ, ਇਹਦਾ ਉਹ ਕੀਤਾ, ਵਰਜਨ ਲਿੱਤਾ ਵੀ ਜੀ ਤੁਸੀਂ, ਤੁਹਾਡੇ ਖਿਲਾਫ ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ, ਆਡੀਓ ਜਾਰੀ ਕੀਤੀ, ਜਿਹਦੇ ਤੋਂ ਤੁਸੀਂ ਪੈਸੇ ਮੰਗਦੇ ਹੋ, ਜਿਹਦੇ ਤੋਂ ਤੁਸੀਂ ਕਰਦੇ ਹੋ, ਉਹਦਾ ਜਵਾਬ ਉਹਨਾਂ ਨੂੰ ਹਾਈ ਕੋਰਟ ਦੇਣਾ ਪਏਗਾ। ਉਹ ਜਵਾਬ ਤਾਂ ਤੇਰੇ ਤੋਂ ਮੰਗ ਰਹੇ ਹੈ, ਜਵਾਬ ਤੂੰ ਦੇ।
ਇਹ ਆਹੀ ਫੋਨ ਹੈ ਜੀ, ਇਹਦੇ ਵਿੱਚ ਇਹਦੀ ਮਾਸਟਰ ਫਾਈਲ ਹੈ 37 ਮਿੰਟ ਦੀ, ਸਾਰਾ ਕੁਝ ਪਿਆ ਫਰੋਮ ਵੈਰੀ ਡੇ 1, ਜਿਸ ਦਿਨ ਦੀ ਰਿਕਾਰਡਿੰਗ ਇਹਦੇ ਵਿੱਚ ਹੋਈ ਹੋਈ ਹੈ। ਇਹ ਕਹਿੰਦਾ 18 19 ਦੀ ਰਿਕਾਰਡਿੰਗ ਹੈ, ਇਹਦੇ ਵਿੱਚ ਕਰੋਨਾ ਦਾ ਨਾਮ ਲੈ ਰਿਹਾ। 18 19 ਚ ਕਰੋਨਾ ਸੁਣਿਆ ਸੀ ਜੀ ਤੁਸੀਂ ਕਿਸੇ ਨੇ? 21 ਦੀ ਗੱਲ ਹੈ ਉਹ।
21 'ਚ ਹੋਇਆ ਸੀ ਕਰੋਨਾ।
21 ਚ ਮੈਂ ਦਫ਼ਤਰ ਖੋਲ੍ਹਿਆ ਸੀਗਾ, ਜਦੋਂ ਸਾਡੀ ਕੰਪਨੀ ਰਜਿਸਟਰਡ ਹੋਈ, ਸਾਡੇ ਕੋਲ ਤਦੋਂ ਆਇਆ ਸੀਗਾ। ਇਹ ਆਪ ਹੀ ਕਹਿੰਦਾ ਨਾ 21 ਚ ਕੰਪਨੀ ਬਣੀ ਹੈ, 21 ਤੋਂ ਬਾਅਦ ਦੀ ਗੱਲ ਹੈ ਇਹ। ਮਤਲਬ ਹਰ ਪੱਖ ਤੇ ਝੂਠ ਹੀ ਝੂਠ, ਝੂਠ ਹੀ ਝੂਠ।
ਇਹ ਰਿਕਾਰਡਿੰਗ ਆਪਾਂ ਪਹਿਲਾਂ ਵੀ ਸੁਣੀ ਸ਼ਾਇਦ, ਇਹ 'ਚ ਕੋਈ ਪੈਸਿਆਂ ਦੀ, ਕਰੋੜਾਂ ਰੁਪਏ ਲੈਣ ਦੇਣ ਦੀ ਗੱਲ ਹੋ ਰਹੀ ਸੀ।
ਪੈਸੇ ਦੀ ਕਰੋੜ, ਬਿਲਕੁਲ ਜੀ, ਬਿਲਕੁਲ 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 ਉਹੀ ਹੈ ਜੀ।
ਇਹ
ਚ ਲੇਡੀਜ਼ ਨੂੰ ਕਹਿੰਦਾ ਵੀ ਲੇਡੀਜ਼ ਇਸਤੇਮਾਲ ਕਰਕੇ ਮੈਂ ਤੁਹਾਨੂੰ 4.5 ਕਰੋੜ ਦਵਾ ਦਾਂਗਾ।
ਹਾਂ,
ਫਿਰ ਇੱਕ ਬਿਲਡਰ ਦਾ ਨਾਮ ਲੈ ਕੇ ਕਹਿੰਦਾ ਵੀ ਮੈਂ ਤੁਹਾਡੇ ਸ਼ੋਰੂਮਾਂ ਦੇ ਅਗੇਂਸਟ ਉਹਦੇ ਨਾਲ ਸੈਟਿੰਗ ਕਰਨੀ ਹੈ ਜੀ, ਨਹੀਂ ਤਾਂ ਫਿਰ ਤੁਹਾਡਾ ਨੁਕਸਾਨ ਹੋ ਜਾਏਗਾ। ਉਹੀ ਰਿਕਾਰਡਿੰਗ ਹੈ ਜੀ ਇਹ।
ਉਹੀ ਰਿਕਾਰਡਿੰਗ। ਉਹ ਇਹ ਆਰੋਪ ਲਾ ਰਹੇ ਕਿ ਤੁਹਾਡੇ ਕੋਲ ਹੈ ਨਹੀਂ, ਤੁਸੀਂ ਕਹਿੰਦੇ ਸਾਡੇ ਕੋਲ ਮਾਸਟਰ ਪੇ।
ਹਾਂਜੀ, ਮੇਰੇ ਕੋਲ ਆਹੀ ਫੋਨ ਤੇ ਕੀਤੀ ਹੋਈ ਹੈ, ਇਹਦੇ ਵਿੱਚ ਇਹਦੀ ਮਾਸਟਰ ਫਾਈਲ ਪਈ ਹੈ, ਜਿਹੜੀ ਮਰਜ਼ੀ ਕੋਰਟ ਚ ਪਾ ਦੇ, ਆਪਾਂ ਫੋਨ ਸੰਭਾਲ ਕੇ ਰੱਖਿਆ ਹੋਇਆ, ਕਾਨੂੰਨ ਦੀ ਨੌਲੇਜ ਸਾਨੂੰ ਵੀ ਹੈਗੀ ਹੈ।
ਪਰ ਇਹ ਗੱਲ ਨੂੰ ਤੇ 2-2.5 ਸਾਲ ਹੋ ਗਏ, ਤਾਂ ਕੋਰਟ 'ਚ ਗਏ ਨਹੀਂ ਉਹ।
ਇਹ ਕੋਰਟ 'ਚ ਉਹਨਾਂ ਨੇ ਜਾਣਾ ਨਹੀਂ, ਉਹ ਡਰਾਉਂਦੇ ਆ, ਉਹ ਸੋਚਦੇ ਵੀ ਅਸੀਂ ਡਰ ਜਾਂਗੇ। ਮੈਂ ਕਹਿੰਦਾ ਦੁਨੀਆ 'ਚ ਜਿਹੜੀ ਮਰਜ਼ੀ ਕੋਰਟ ਚੱਲ ਜੇ, ਇਹ 'ਚ ਮਾਸਟਰ ਫਾਈਲ ਪਈ ਹੈ, ਅਸੀਂ ਦਿਖਾ ਦਾਂਗੇ। ਇਹ ਸਿਰਫ ਧਮਕਾਉਣਾ ਚਾਹੁੰਦਾ, ਹੋਰ ਕੁਝ ਨਹੀਂ ਹੈ। ਮੈਂ ਆਪ ਜੀ ਨੂੰ ਇੱਕ ਬੇਨਤੀ ਕਰੂੰਗਾ, ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਦਿਖਾ ਦਿੰਦਾ ਮੌਕੇ ਤੇ ਚੱਲ ਕੇ। ਜਿਹੜੀ ਗੱਲ ਕਰਦੇ ਅਸੀਂ ਸੜਕ ਤੇ ਕਬਜ਼ਾ ਕਰ ਰਹੇ ਹਾਂ, ਸਾਡੀ ਸੜਕ ਤੋਂ ਬਾਹਰ ਕਿੰਨੀ ਜ਼ਮੀਨ ਪਈ ਹੈ। ਇਹ ਗੱਲ ਕਰਦੇ ਵੀ ਅਸੀਂ ਪੋਲਿਊਸ਼ਨ ਬੋਰਡ ਤੋਂ ਐਨਓਸੀ ਨਹੀਂ ਲਈ, ਸਾਡਾ ਉਰੇ ਪੋਲਿਊਸ਼ਨ ਬੋਰਡ ਦੇ ਹਦਾਇਤਾਂ ਦੇ ਅਨੁਸਾਰ ਕੰਮ ਚੱਲਦਾ ਪਿਆ, ਐਸਟੀਪੀ ਪਿਆ ਹੈ, ਸੀਵਰੇਜ ਲਾਈਨ ਇੱਧਰਲੇ ਬੰਨੇ ਪੈ ਗਈ ਹੈ, ਇੱਧਰ ਪੈਣੀ ਹੈ, ਫਾਇਰ ਦਾ ਸਾਰਾ ਕੰਮ ਹੋਇਆ ਹੋਇਆ ਹੈ। ਇਹ ਤਾਂ ਸਿਰਫ ਔਰ ਸਿਰਫ ਇੱਕ ਪ੍ਰੋਪੋਗੈਂਡਾ ਰਚ ਕੇ ਸਾਨੂੰ ਬਲੈਕਮੇਲ ਕਰਕੇ ਸਾਡੇ ਤੋਂ ਪੈਸੇ ਲੈਣਾ ਚਾਹੁੰਦਾ ਹੈ, ਹੋਰ ਕੁਝ ਨਹੀਂ ਹੈ। ਇਹਨੇ ਕੱਲ ਕਿਹਾ ਵੀ ਮੈਂ ਜੀ ਤੁਹਾਨੂੰ 20 ਕਾਗਜ਼ ਦੇ ਦਾਂਗਾ ਜਿਹਦੇ ਵਿੱਚ ਇਹ ਗਲਤ ਨੇ। ਉਹ 20 ਕਾਗਜ਼ਾਂ ਦੇ ਵਿੱਚ ਅਫਸਰ ਨੇ ਇਹ ਕਿਹਾ ਹੈ ਵੀ ਜੇ ਇਹ ਗਲਤੀ ਨਿਕਲਦੀ ਹੈ ਤਾਂ ਬੰਦ ਕਰ ਦਿਓ, ਜੇ ਇਹਦੇ ਵਿੱਚ ਕਮੀ ਹੈ ਤਾਂ ਇਹ ਕਰ ਦਿਓ, ਜੇ ਕਮੀ ਹੋਏਗੀ ਤਾਂ ਉਹਨੂੰ ਤੁਸੀਂ ਬੰਦ ਕਰੋਗੇ, ਉਹ ਗਲਤੀ ਥੋੜੀ ਨਾ ਜੇ ਕਿਸੇ ਅਫਸਰ ਨੂੰ ਜਾ ਕੇ ਪ੍ਰੈਸ਼ਰ ਪਾ ਕੇ ਕਹਿਣ ਲੱਗ।
ਪਰ ਉਹ ਵੀ ਤੁਹਾਨੂੰ 195 ਡੀ ਦਾ ਨੋਟਿਸ ਵੀ ਜਾਰੀ ਹੋਇਆ।
ਬਿਲਕੁਲ ਆਇਆ ਜੀ 195 ਡੀ ਦਾ ਨੋਟਿਸ, ਬਿਲਕੁਲ ਆਇਆ।
ਹਾਂ, ਹੋਇਆ ਫਿਰ।
ਜਿਹੜਾ 195 ਡੀ ਦਾ ਨੋਟਿਸ ਆਇਆ, ਉਹਨਾਂ ਨੇ ਸਾਨੂੰ ਇਹ ਕਿਹਾ ਵੀ ਜਿਹੜੀ ਤੁਸੀਂ ਦੁਕਾਨਾਂ ਬਣਾ ਰਹੇ ਹੋ, ਤੁਸੀਂ ਐਸ ਪਰ ਲਾਈਨ ਦੇ ਆਪਣਾ ਮੌਜੂਦਾ ਜਿਹੜੇ ਤੁਹਾਡੇ ਨਕਸ਼ੇ ਨੇ ਉਹਦੇ ਹਿਸਾਬ ਨਾਲ ਨਹੀਂ ਬਣਾ ਰਹੇ, ਤੁਸੀਂ ਇਹਦੇ ਸੰਦਰਭ 'ਚ ਜਵਾਬ ਦੇਵੋ। ਉਹਦੇ ਸੰਦਰਭ 'ਚ ਉਹਨੂੰ ਜਵਾਬ ਦਿੱਤਾ ਵੀ ਜਿਹੜੀ ਇਹਦੇ ਵਿੱਚ ਅਸੀਂ ਪਾਰਕਿੰਗ ਬਣਾਉਣੀ ਸੀਗੀ, ਉਹ ਪਾਰਕਿੰਗ ਦੀ ਜਗ੍ਹਾ ਅਸੀਂ ਪਿੱਛੇ ਸੈਕ ਪਾਰਕਿੰਗ ਲਗਾਵਾਂਗੇ ਜਾਂ ਪਿੱਛੇ ਬੇਸਮੈਂਟ ਪਾਰਕਿੰਗ ਬਣਾਵਾਂਗੇ, ਉਹ ਆਉਂਦੀ ਹੈ ਕੰਪਾਊਂਡੇਬਲ ਦੇ ਅੰਡਰ। ਜਦੋਂ ਅਸੀਂ ਕੰਪਲੀਸ਼ਨ ਕਰਾਵਾਂਗੇ ਉਹਦੇ ਵਿੱਚ ਕੰਪਾਊਂਡੇਬਲ ਕਰਾ ਦਾਂਗੇ, ਉਹਦਾ ਅਸੀਂ ਜੁਰਮਾਨਾ ਭਰ ਦਾਂਗੇ। ਜਿਵੇਂ ਅਸੀਂ ਪਹਿਲਾਂ ਵੀ ਇਹ ਪ੍ਰੋਜੈਕਟ ਜਦੋਂ ਇਹ 8 ਮੰਜ਼ਿਲਾ ਪਾਸ, 6 ਮੰਜ਼ਿਲਾ ਪਾਸ ਸੀਗਾ, ਇਹਦੇ ਅਗਲੇ ਵਾਲੇ ਸਟਰਕਚਰ ਜਿਹੜੇ 8 ਮੰਜ਼ਿਲਾ ਦੇ ਹੋਏ ਹੋਏ ਸੀਗੇ, ਪੂਰੇ ਪ੍ਰੋਜੈਕਟ ਦੀ ਅਸੀਂ ਤਕਰੀਬਨ ਕੰਪਾਊਂਡਿੰਗ ਫੀਸ 20 ਲੱਖ ਰੁਪਈਆ ਭਰੀ ਹੈ। ਸਾਨੂੰ ਕੋਈ ਦਿੱਕਤ ਨਹੀਂ, ਜੇ ਕੋਈ ਜੁਰਮਾਨਾ ਬਣਦਾ ਅਸੀਂ ਦੇ ਦਾਂਗੇ, ਪਰ ਅਸੀਂ ਇੱਕ ਵੀ ਚੀਜ਼ ਹਿਦਾਇਤਾਂ ਤੋਂ ਬਾਹਰ ਨਹੀਂ ਕੀਤੀ ਹੋਈ। ਉਹ ਜੁਰਮਾਨਾ ਵੀ ਸਿਰਫ ਇਸ ਚੀਜ਼ ਦਾ ਕਿ ਤੁਸੀਂ ਬਣਾਈ ਇਸ ਤੁਹਾਡੇ ਕੋਲ ਇੱਕ ਹੁੰਦੀ ਹੈ ਜੀ ਪਰਮਿਸ਼ਨ, ਇੱਕ ਹੁੰਦੀ ਹੈ ਫਿਜ਼ੀਬਲ। ਪਰਮਿਸ਼ਨ ਨਹੀਂ ਹੈਗੀ, ਤੁਸੀਂ ਬਣਾਈ ਹੈ, ਫਿਜ਼ੀਬਲ ਨਹੀਂ ਹੈਗੀ, ਫਿਜ਼ੀਬਲ ਹੈਗੀ ਹੈ ਉਹਦੀ ਕੋਡ that's come under compounding, ਉਹਦੀ ਅਸੀਂ ਕੰਪਾਊਂਡਿੰਗ ਫੀਸ ਭਰ ਦਾਂਗੇ। ਉਹ ਸਿਰਫ ਇੱਕ ਬੇਸਮੈਂਟ ਅੱਗੇ ਅਸੀਂ ਪਾਰਕਿੰਗ ਦਿੱਤੀ ਸੀ, ਬਟ ਡਿਊ ਟੂ ਮਤਲਬ ਸਮ ਟੈਕਨੀਕਲ ਰੀਜ਼ਨ ਅਸੀਂ ਅੱਗੇ ਪਾਰਕਿੰਗ ਨਹੀਂ ਬਣਾ ਰਹੇ, ਉਹ ਅਸੀਂ ਪਿੱਛੇ ਸੈਕ ਪਾਰਕਿੰਗ ਬਣਾ ਦਾਂਗੇ। ਉਹਦਾ ਕਸਟਮਰ ਨੂੰ ਤਾਂ ਫਾਇਦਾ ਹੀ ਹੈ, ਪਿੱਛੇ ਸੈਕ ਪਾਰਕਿੰਗ ਲਗਾਵਾਂਗੇ। ਮਤਲਬ ਇਹਦਾ ਇੱਕ ਅਨਨੈਸੈਸਰੀ ਗੱਲ ਨੂੰ ਨਾ ਮਤਲਬ ਬਣਾਇਆ ਜਾ ਰਿਹਾ, ਜਿਵੇਂ ਮਰਜ਼ੀ ਬਣਾ ਦਿਓ। ਹੁਣ ਇਹਨੇ ਅਸੀਂ ਪਿਛਲੀ ਵਾਰ ਇਹ ਗੱਲ ਕਹੀ ਵੀ ਇਹ ਸਿਰਫ ਸਾਡੀ ਨਵੀਂ ਸੇਲ ਨੂੰ ਰੋਕਣਾ ਚਾਹੁੰਦਾ ਹੈ, ਹੋਰ ਕੁਝ ਨਹੀਂ ਹੈ। ਪੁਰਾਣੇ ਬੰਦੇ ਵਾਸਤੇ ਨੇ ਕੀ ਕੀਤਾ? ਜਿਸ ਦਿਨ ਮੈਂ ਪ੍ਰੈਸ ਕਾਨਫਰੰਸ ਕੀਤੀ ਉਸ ਤੋਂ ਅਗਲੇ ਦਿਨ ਹੀ ਆਪਣੇ WhatsApp ਤੇ ਸਟੇਟਸ ਲਗਾਉਂਦਾ ਹੈ, ਰਾਇਲ ਅਪਾਰਟਮੈਂਟ ਕੇ ਜਿਹੜੇ ਪੁਰਾਣੇ ਬੰਦੇ ਹੈ ਮੇਰੇ ਕੋ ਮਿਲੇ, ਮੈਂ ਉਨਕੋ ਫਲੈਟ ਦਿਲਾਉਂਗਾ। ਇਹਨੇ ਕੀਤਾ ਕੀ ਅੱਜ ਤੱਕ ਉਹਨਾਂ ਵਾਸਤੇ? ਕੁਝ ਨਹੀਂ। ਪਹਿਲਾਂ ਕਿਉਂ ਨਹੀਂ ਕੀਤਾ? ਕੀਤਾ ਤਾਂ ਅੱਜ ਤੱਕ ਵੀ ਕੁਝ ਨਹੀਂ, ਪਰ ਉਹਨੇ ਇੱਕ ਮੈਸੇਜ ਪਾਇਆ ਸਿਰਫ ਸਾਡੇ ਕਾਨਫਰੰਸ ਕਰਨ ਤੋਂ ਬਾਅਦ, ਪਹਿਲਾਂ ਇਹਨੇ ਕੁਝ ਨਹੀਂ ਕੀਤਾ ਹੈਗਾ ਉਹਦੇ ਬਾਰੇ।
ਕੀ ਐਜ਼ ਪਰ ਲਾਅ ਇਦਾਂ ਇਕੱਠੇ ਕਰਕੇ ਤੁਹਾਡੇ ਖਿਲਾਫ ਆਵਾਜ਼ ਚੁੱਕ ਸਕਦੇ ਆ ਜਿੱਦਾਂ ਕੋਈ ਇਦਾਂ?
ਸਰ, ਇਹ ਤੁਸੀਂ ਗੱਲ ਸਮਝੋ ਜੀ, ਕੱਲ ਉਹਨਾਂ ਨੇ ਇੱਕ ਗੱਲ ਵੀ ਕਹੀ ਸੁਖਦੇਵ ਚੌਧਰੀ ਨੇ। ਜਿਹੜੇ ਸੁਖਦੇਵ ਚੌਧਰੀ ਹੈ ਨਾ ਜੀ, ਦੇਖੋ ਇਹ ਮਤਲਬ ਨਾ ਇਹ ਗਲਤ ਕੰਮ ਕਰ ਰਿਹਾ ਟੋਟਲ। ਇਹ ਅਖੌਤੀ ਸਮਾਜ ਸੇਵੀ ਸਰਸੇ ਤੋਂ ਭੱਜ ਕੇ ਆਇਆ ਵਾ, ਠੀਕ ਹੈ ਜੀ। ਇਹਦੇ ਨਾਲ ਇੱਕ ਬੰਦਾ ਲੱਗ ਗਿਆ ਹੈਗਾ ਲਲਿਤ ਗੁਪਤਾ, ਉਹ ਨਰਵਾਣੇ ਦਾ ਬੰਦਾ ਹੈ। ਇਹ ਦੋਨੋਂ ਅਨਪੜ੍ਹ ਆਦਮੀ ਹੈ, ਦੋਨਾਂ ਨੂੰ ਕੁਝ ਨਹੀਂ ਪਤਾ। ਉਹਨੇ ਡਬਲ ਐਮਏ ਕਾਗਜ਼ਾਂ 'ਚ ਹੀ ਕੀਤੀ ਹੋਈ ਹੈ, ਮੈਨੂੰ ਤਾਂ ਲੱਗਦਾ ਉਹ ਵੀ ਹੈ ਕੁਝ ਨਹੀਂਗਾ, ਜਿਹਨੂੰ ਬੰਦੇ ਨੂੰ ਕਾਗਜ਼ ਹੀ ਨਹੀਂ ਪੜ੍ਹਨੇ ਆਉਂਦੇ। ਉਹ ਕਹਿੰਦਾ ਹੈ, ਕੱਲ ਉਹ ਕਹਿ ਰਿਹਾ ਹੈ ਵੀ ਠੀਕ ਹੈ ਜੀ, ਉਹ ਲੋਕੀ ਜੇ ਇਹਨਾਂ ਨੂੰ ਪੈਸੇ ਦਿੰਦੇ ਨੇ ਫਾਲਤੂ ਐਜ਼ ਪਰ ਐਮ, ਉਹਨਾਂ ਨੂੰ ਤਾਂ ਵੀ ਫਾਇਦਾ ਹੈ। ਦੋਨੋਂ ਪਾਸੇ ਚੱਲ ਰਿਹਾ। ਇੱਕ ਪਾਸੇ ਤਾਂ ਕਹਿੰਦਾ ਵੀ ਇਹ ਪੈਸੇ ਲੈ ਰਹੇ ਨੇ, ਇੱਕ ਪਾਸੇ ਕਹਿੰਦਾ ਦਿੰਦੇ ਉਹਨਾਂ ਨੂੰ ਫਾਇਦਾ ਨਹੀਂ। ਜੇ ਤੁਸੀਂ ਇੱਕ ਚੀਜ਼ 15 ਸਾਲ ਪਹਿਲਾਂ ਖਰੀਦੀ, ਤੁਸੀਂ ਉਹਦਾ 1 ਲੱਖ ਰੁਪਇਆ ਦਿੱਤਾ, ਤੁਹਾਨੂੰ ਉਹਦੇ 10 ਰੁਪਈਏ ਵੀ ਨਹੀਂ ਵੱਟ ਰਹੇ। ਅੱਜ ਤੁਹਾਨੂੰ ਉਸ 1 ਲੱਖ ਦੇ 1.5 ਲੱਖ ਮਿਲਦੇ ਆ, ਤੁਸੀਂ ਉਸ ਬੰਦੇ ਦੇ ਖਿਲਾਫ ਜਾਓਗੇ ਜਾਂ ਉਹਦੇ ਨਾਲ ਖੜੇ ਹੋਵੋਗੇ?
ਫੇਵਰ ਚ।
ਇਹ ਕਹਿੰਦਾ ਜੀ 20 ਕੰਪਲੇਂਟਾਂ ਨੇ ਇਹਨਾਂ ਦੇ ਖਿਲਾਫ, 50 ਕੰਪਲੇਂਟਾਂ ਨੇ। ਇੱਕ ਲਲਿਤ ਗੁਪਤਾ ਨਰਵਾਣੇ ਵਾਲੇ ਤੋਂ ਇਲਾਵਾ ਇਹ ਸੁਖਦੇਵ ਚੌਧਰੀ ਸਰਸੇ ਵਾਲੇ ਕੋਲ ਕੋਈ ਦੂਜਾ ਬੰਦਾ ਹੈ? ਸਿੰਗਲ ਬੰਦਾ ਹੈ ਹੀ ਨਹੀਂਗਾ।
ਤੁਹਾਡਾ ਦਾਅਵਾ ਕਿ ਤੁਹਾਡੇ ਖਿਲਾਫ ਕੋਈ ਕੰਪਲੇਂਟ ਨਹੀਂ ਲਲਿਤ ਗੁਪਤਾ ਤੋਂ ਇਲਾਵਾ?
ਨਹੀਂ ਹੈਗੀ ਜੀ।
ਔਰ ਤੁਹਾਡਾ ਪ੍ਰੋਜੈਕਟ ਐਜ਼ ਪਰ ਲਾਅ ਬਣ ਰਿਹਾ?
ਐਜ਼ ਪਰ ਲਾਅ ਹੈਗਾ, ਲਲਿਤ ਗੁਪਤਾ ਤੋਂ ਇਲਾਵਾ ਕੋਈ ਕੰਪਲੇਂਟ ਨਹੀਂ। ਲਲਿਤ ਗੁਪਤਾ ਨੇ ਹੁਣ ਆ ਪਿਛਲੇ 1.5-2 ਮਹੀਨੇ ਦੇ ਵਿੱਚ ਵਿੱਚ ਜਿਵੇਂ ਕੰਜ਼ਿਊਮਰ ਕੋਰਟ ਹੋ ਗਈ ਜਾਂ ਕੋਈ ਮਤਲਬ ਹੋਰ ਜਿਹੜੀ ਸਿਵਲ ਕੋਰਟਸ ਹੈ, ਉਹਨਾਂ ਦੇ ਵਿੱਚ ਦੋ ਤਿੰਨ ਬੰਦਿਆਂ ਤੋਂ ਕੰਪਲੇਂਟਸ ਪਵਾਈਆਂ, ਬਟ ਉਹ ਬੰਦੇ ਇਸੇ ਦਫ਼ਤਰ 'ਚ ਬੈਠ ਕੇ, ਉਹਨਾਂ ਦੀ ਕੈਮਰੇ ਦੀ ਰਿਕਾਰਡਿੰਗ ਤੁਹਾਨੂੰ ਦੇ ਦੂੰਗਾ, ਕਹਿ ਕੇ ਗਏ ਹੈ ਵੀ ਜੀ ਸਾਨੂੰ ਤਾਂ ਲਲਿਤ ਨੇ ਬਰਗਲਾ ਕੇ ਪਵਾਤੀਆਂ, ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਅਸੀਂ ਤਾਂ ਆਪਣਾ ਫਲੈਟ ਲੈਣਾ ਚਾਹੁੰਦੇ ਹਾਂ।
ਗੱਲ ਇਹ ਹੈ ਕਿ ਅਗਰ ਤੁਹਾਡੇ ਖਿਲਾਫ ਕੋਈ ਕੰਪਲੇਂਟ ਹੁੰਦੀ, ਕਾਨੂੰਨ ਕਾਰਵਾਈ ਕਰੇ ਨਾ ਕਰੇ, ਉਹ ਕਾਨੂੰਨ ਨੇ ਦੇਖਣਾ। ਇਹ ਸੁਖਦੇਵ ਚੌਧਰੀ ਦਾ ਕੀ ਰੋਲ ਤੁਹਾਡੇ ਖਿਲਾਫ?
ਸੁਖਦੇਵ ਚੌਧਰੀ ਇਹ ਚਾਹੁੰਦਾ ਹੈ ਵੀ ਮੈਨੂੰ ਮੇਰੀ ਦਲਾਲੀ ਦੇ ਕੇ ਜਾਂ ਮੇਰੀ ਫਰੋਤੀ ਦੇ ਕੇ ਮੇਰੇ ਤੋਂ ਸਰਟੀਫਿਕੇਟ ਲੈ ਲਓ। ਜਦੋਂ ਮੇਰੇ ਤੋਂ ਤੁਹਾਨੂੰ ਸਰਟੀਫਿਕੇਟ ਮਿਲ ਗਿਆ ਤਾਂ ਫਿਰ ਤੁਹਾਨੂੰ ਸਾਰੇ ਕਿਤੋਂ ਆਟੋਮੈਟਿਕਲੀ ਮਿਲ ਜਾਣਾ ਹੈ, ਕਿਉਂਕਿ ਫਿਰ ਸਾਰਾ ਪ੍ਰੋਪਾਗੈਂਡਾ ਬੰਦ ਕਰਦਾ। ਹੁਣ ਇਹਨੇ ਕੱਲ ਇੱਕ ਆਪਣੇ ਏਡੀਸੀ ਯੂਡੀ ਸਾਹਿਬ ਦਾ ਨਾਮ ਲੈ ਕੇ ਇਹਨੇ ਕਿਹਾ ਵੀ ਜੀ ਮੈਂ ਉਹਨਾਂ ਨੂੰ ਮਿਲਣ ਜਾਂਦਾ, ਉਹ ਕਹਿੰਦੇ ਅੱਛਾ ਸੁਖਦੇਵ ਚੌਧਰੀ ਆਇਆ, ਉਹਨੂੰ 1.5 ਘੰਟਾ ਬਿਠਾਓ। ਉਹ ਜੀ ਉਹ ਸਮਝਦਾਰ ਅਫਸਰ ਨੇ, ਮੈਂ ਪਿਛਲੀ ਆਪਣੀ ਪ੍ਰੈਸ ਕਾਨਫਰੰਸ 'ਚ ਕਿਹਾ ਵੀ ਇਸ ਬੰਦੇ ਦੇ ਚੱਕਰ 'ਚ, ਫਰੋਤੀਬਾਜ਼ ਦੇ ਚੱਕਰ ਦੇ ਵਿੱਚ ਜਿਹੜੀ ਜਨਰਲ ਪਬਲਿਕ ਦਾ ਕੰਮ ਹੋਣਾ ਚਾਹੀਦਾ ਹੁੰਦਾ ਨਹੀਂ। ਉਹਨਾਂ ਨੂੰ ਪਤਾ ਵੀ ਪਹਿਲਾਂ ਜਨਰਲ ਪਬਲਿਕ ਦਾ ਜਿਹੜੇ ਜ਼ਰੂਰਤਮੰਦ ਲੋਕ ਆ, ਉਹਨਾਂ ਦਾ ਕੰਮ ਕਰੇ। ਇਹਦੇ ਵਰਗੇ ਬੰਦੇ ਨੂੰ ਤਾਂ ਇਹਨਾਂ ਦਾ ਕੀ ਕਹਿਣਾ ਜੀ, ਉਹ ਜੀ ਮੈਂ ਕੰਪਲੇਂਟ ਦਿੱਤੀ ਸੀਗੀ। ਜੇ ਤੇਰੀ ਕੰਪਲੇਂਟ 'ਚ ਕੁਝ ਹੋਏਗਾ ਤਾਂ ਸਰਕਾਰਾਂ ਇੰਨੀ ਕੈਪੇਬਲ ਹੈਗੀਆਂ ਨੇ ਵੀ ਉਹ ਆਪ ਹੀ ਕਰ ਲੈਣਗੀਆਂ। ਕਿ ਤੇਰੇ ਤੋਂ ਸਰਟੀਫਿਕੇਟ ਥੋੜੀ ਨਾ ਲੈਣਾ ਹੈ ਤੈਨੂੰ ਹਾਂ, ਤੇਰੀ ਦਲਾਲੀ ਨਹੀਂ ਦਿੱਤੀ, ਅਸੀਂ ਨਹੀਂ ਦਿੰਦੇ। ਅਸੀਂ ਤੇਰੇ ਥਰੂ ਕੋਈ ਚੀਜ਼ ਲਈ ਹੈ ਤਾਂ ਤੈਨੂੰ ਅਸੀਂ ਦਲਾਲੀ ਵੀ ਦਈਏ। ਤੂੰ ਸਾਡੇ ਤੋਂ ਫਰੋਤੀ ਮੰਗਦਾ ਹੈ ਵੀ ਮੈਂ ਤੈਨੂੰ ਬਲੈਕਮੇਲ ਕਰੂੰਗਾ, ਅਸੀਂ ਨਹੀਂ ਦਿੰਦੇ ਹੈਗੇ। ਤੂੰ ਜਿਹੜਾ ਜ਼ੋਰ ਲਾਣਾ ਲਾ ਲਾ, ਅਸੀਂ ਤੈਨੂੰ ਕੁਝ ਨਹੀਂ ਦਿੰਦੇ।
ਨਹੀਂ, ਪਰ ਤੁਸੀਂ ਇੱਕ ਇੱਥੇ ਫਰੋਤੀ ਦੀ ਗੱਲ ਕਰ ਰਹੇ ਹੋ, ਫਰੋਤੀ ਮੰਗਦਾ ਜਾਂ ਇਲਜ਼ਾਮ ਲੱਗੇ ਜਾਂ ਪਰਚੇ ਵੀ ਦਰਜ ਹੋਏ ਆ।
ਹਾਂਜੀ।
ਪਰ ਕੁਝ ਪ੍ਰੋਜੈਕਟਾਂ ਨੂੰ ਤੇ ਪ੍ਰਮੋਟ ਵੀ ਕਰਦਾ ਨਾ ਜੀ, ਫੇਰ ਬਿਲਡਰ ਉਹਦੇ ਨਾਲ ਹੈਗੇ ਆ।
ਜਿਹੜੇ ਪ੍ਰੋਜੈਕਟਾਂ ਨੂੰ ਪ੍ਰਮੋਟ ਕਰਦਾ ਹੈ, ਮੇਰੇ ਕੋਲ ਸਕਰੀਨਸ਼ਾਟ ਪਏ ਹੈ ਜੀ, ਉਹ ਪ੍ਰੋਜੈਕਟਾਂ ਦਾ ਅੱਜ ਤੱਕ ਰੇਰਾ ਨੰਬਰ ਵੀ ਨਹੀਂ ਆਇਆ ਹੈਗਾ। ਇਹ ਕਹਿੰਦਾ ਜੀ ਮੈਂ ਸਮਾਜ ਸੇਵੀ ਹਾਂ, ਮੈਂ ਲੋਕਾਂ ਨੂੰ ਬਚਾਉਣਾ ਚਾਹੁੰਦਾ। ਕਿ ਕਿਸੇ ਦੇ ਵਿੱਚ ਇਹ ਕਹਿ ਰਿਹਾ 35 ਲੱਖ ਰੁਪਈਆ ਲਈ ਜੇ ਕਿਸੇ ਨੇ ਲਾਉਣਾ ਤਾਂ ਆ ਜਾਓ ਮੇਰੇ ਕੋਲੇ, ਇੱਕ ਪ੍ਰੋਜੈਕਟ ਨਵਾਂ ਆਉਣ ਲੱਗਾ, ਹੁਣੇ ਇਨਵੈਸਟਮੈਂਟ ਕਰ ਲਓ।
ਇੱਕ ਸਾਲ 'ਚ ਡਬਲ ਦਾ ਵੀ ਵਾਅਦਾ ਹੋਇਆ ਸੀ।
ਡਬਲ ਦਾ ਵੀ ਵਾਅਦਾ ਹੋਇਆ, ਉਹ ਵੀ ਸਕਰੀਨਸ਼ਾਟ ਪਿਆ ਹੈ। ਫਿਰ ਇਹ ਕਹਿੰਦਾ ਹੈਗਾ ਇੱਕ ਪ੍ਰੋਜੈਕਟ ਸ਼ਹਿਰ ਦੇ ਵਿੱਚ 2020-21 ਦੇ ਵਿੱਚ ਇਹਨੇ ਮਤਲਬ ਪੂਰਾ ਰੋਲਾ ਪਾ ਕੇ ਰੱਖਿਆ ਉਹਦੇ ਪ੍ਰੋਜੈਕਟ ਦਾ।
ਹਾਂਜੀ ਹਾਂਜੀ।
ਫਿਰ ਉੱਥੇ ਮੰਤਰੀ ਸਾਹਿਬ ਵੀ ਆਏ, ਕਾਫੀ ਰੋਲਾ ਪਿਆ, ਬਾਅਦ ਚੋਂ ਦਬ ਗਿਆ।
ਅੱਜ ਉੱਥੇ ਉਹਦੇ ਫਲੈਟ ਨੇ ਉੱਥੇ, ਅੱਜ ਉਹਦੀ ਇਹ ਐਡ ਕਰਦਾ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਿਸ ਪ੍ਰੋਜੈਕਟ ਦੀ ਐਡ ਕਰੇ, ਜਿੱਥੇ ਇਹ ਸਮਾਨ ਵੇਚੇ, it means ਉਹਦੇ ਵਿੱਚ ਕੋਈ ਨਾ ਕੋਈ ਪੰਗਾ ਹੈਗਾ।
ਅੱਛਾ।
ਕਿਉਂਕਿ ਫਿਰ ਇਹਨੇ ਪਹਿਲਾਂ ਉਹਨੂੰ ਹਊਆ ਬਣਾਇਆ, ਫਿਰ ਇਹਨੇ ਉਸ ਬਿਲਡਰ ਨੂੰ ਬਲੈਕਮੇਲ ਕਰਕੇ ਉਹ ਤੋਂ ਸਮਾਨ ਲੈ ਲਿਆ, ਸਮਾਨ ਲੈ ਕੇ ਹੁਣ ਇਹਦਾ ਮਾਲ ਵੇਚੇਗਾ ਇਹ।
ਇਹ ਵੀ ਕਾਫੀ ਆਰੋਪ ਲੱਗੇ ਪਿੱਛੇ ਜੇ, ਆਪਾਂ ਵੀ ਦੇਖਿਆ ਕਿ ਸਟੇਟਸ ਕਾਫੀ ਲੱਗੇ, ਕਈ ਪ੍ਰੋਜੈਕਟਾਂ ਦੇ ਲੱਗੇ।
ਬਿਲਕੁਲ ਜੀ, ਬਿਲਕੁਲ।
ਬਾਅਦ ਚ ਰਾਤੋਂ ਰਾਤ ਪ੍ਰੋਜੈਕਟ ਵਧੀਆ ਹੋ ਗਏ, ਸ਼ਾਂਤ ਹੋ ਗਏ, ਤੇ ਉਸ ਪ੍ਰੋਜੈਕਟਾਂ 'ਚ ਬਾਅਦ ਚ ਪਤਾ ਲੱਗਾ ਕਿ ਇਹਨਾਂ ਦੇ ਇੱਕ ਇੱਕ ਦੋ ਦੋ ਫਲੈਟ ਵੀ ਹੈਗੇ।
ਉਹ ਹੈ ਨਾ, ਇਹਨੂੰ ਕਲੀਨ ਚਿੱਟ ਮਿਲ ਗਈ ਨਾ ਜੀ ਇਹਦੇ ਤੋਂ, ਕਿਉਂਕਿ he is the competent authority as per him ਕਿ ਮੇਰੇ ਤੋਂ ਤੁਸੀਂ ਕਲੀਨ ਚਿੱਟ ਲੈ ਲਓ, ਬਾਕੀ ਸਰਕਾਰ ਦਾ ਤਾਂ ਕੋਈ ਚੱਕਰ ਨਹੀਂ ਹੈਗਾ।
ਅੱਛਾ, NOC ਲੈਣੀ ਪੈਂਦੀ।
ਹਾਂ, ਇਹਦੇ ਤੋਂ ਕਲੀਨ ਚਿੱਟ, ਉਸੇ ਦੀ ਤਾਂ ਦਲਾਲੀ ਮੰਗਦੇ ਸਾਡੇ ਤੋਂ ਵੀ। ਜਿਹੜੀ ਇਹਨੇ ਪਹਿਲਾਂ 5 ਲੱਖ ਰੁਪਏ ਮੰਗਿਆ, ਫਿਰ ਦੋ ਐਂਬੂਲੈਂਸਾਂ ਮੰਗੀਆਂ, ਫਿਰ 50 ਲੱਖ ਰੁਪਏ ਮੰਗਿਆ। ਦਿੰਦੇ ਨੇ, ਨਾ ਇਹਨੂੰ ਦਵਾਨੀ ਦਿੱਤੀ, ਨਾ ਇਹਨੂੰ ਦਈਏ।
ਨਹੀਂ, 10 ਲੱਖ ਦਾ ਵਾਅਦਾ ਵੀ ਕੀਤਾ ਸੀ ਤੁਸੀਂ।
10 ਲੱਖ ਦਾ ਵਾਅਦਾ ਮੇਰਾ ਅੱਜ ਵੀ ਹੈ, ਉਹ ਮੇਰਾ ਇਸ ਚੀਜ਼ ਦਾ ਵਾਅਦਾ ਹੈ, ਉਹ ਇਹਨੂੰ ਨਹੀਂ ਹੈ ਜੀ। ਅੱਛਾ। ਉਹ ਕਿਸੇ ਹੋਰ ਨੂੰ ਵੀ। ਆਪਾਂ ਕਹਿੰਦੇ ਆ ਕਿ ਦੇਖੋ ਜੀ, ਸਾਡੇ ਤਾਂ ਇੰਜੀਨੀਅਰ ਫੇਲ ਹੋ ਗਏ ਜੀ, ਸਾਡੇ ਤਾਂ ਆਰਕੀਟੈਕਟ ਵੀ ਫੇਲ ਹੋ ਗਏ, ਕਹਿੰਦੇ ਸਾਨੂੰ ਤਾਂ ਕੋਈ ਕਮੀ ਸਮਝ ਨਹੀਂ ਆਉਂਦੀ ਹੈਗੀ।
ਫੇਲ ਹੋ ਗਏ, ਅਫਸਰ ਫੇਲ ਹੋ ਗਏ।
ਹੁਣ ਅਫਸਰਾਂ ਨੂੰ, ਅਫਸਰ ਜਿਹੜੇ ਵਿਚਾਰੇ ਇੰਨੀ ਪੜ੍ਹਾਈ ਕਰਕੇ ਇੰਨੇ ਟੈਸਟ ਦੇ ਕੇ ਲੱਗੇ ਆ, ਉਹਨਾਂ ਨੂੰ ਵੀ ਨਹੀਂ ਕੁਝ ਸਮਝ ਆ ਰਿਹਾ। ਪਰ ਅਸੀਂ ਕਿਹਾ ਚਲੋ ਇਹਨੂੰ 10 ਲੱਖ ਰੁਪਏ ਦੇ ਦਿੰਦੇ ਆ ਵੀ ਤੂੰ ਹੀ ਕੋਈ ਕਮੀ ਕੱਢ ਦੇ, ਕਿਸੇ ਦਾ ਨੁਕਸਾਨ ਨਾ ਹੋਵੇ। ਪਰ ਕਮੀ ਇਹ ਤੋਂ ਵੀ ਨਿਕਲ ਪਾ ਰਹੀ। ਕਹਿੰਦਾ ਜੀ ਫਾਇਰ ਦੀ ਮੂਵਮੈਂਟ ਨਹੀਂ ਹੈਗੀ। ਉਹ ਫਾਇਰ ਵਾਲੇ ਅਫਸਰ ਪਾਗਲ ਨੇ ਜਿਨ੍ਹਾਂ ਨੇ ਸਾਨੂੰ ਐਨਓਸੀ ਦਿੱਤੀ ਹੋਈ ਹੈ? ਆ ਜਾ ਮੌਕੇ ਤੇ ਆ ਕੇ ਦੇਖੋ, ਮੈਂ ਤੁਹਾਨੂੰ ਦਿਖਾਨਾ ਵੀ ਪਿੱਛੇ ਕਿੰਨੇ 20 ਫੁੱਟ ਦਾ ਸੈਟਬੈਕ ਚਾਹੀਦਾ ਹੁੰਦਾ ਹੈ, ਕਿੰਨੇ ਫੁੱਟ ਦਾ ਹੈਗਾ। ਇਹਨੂੰ ਫੁੱਟਾਂ ਤੇ ਮੀਟਰ ਦਾ ਤਾਂ ਇਹਨੂੰ ਪਤਾ ਨਹੀਂ ਹੈ। ਇਹ ਕਹਿੰਦਾ ਮੈਂ ਡਬਲ ਐਮਏ ਕਰੀ ਹੈ। ਇੱਕ ਮੇਰੀ ਅਪੀਲ ਨਾ ਮੀਡੀਆ ਨੂੰ ਵੀ ਹੋਏਗੀ ਜੀ, ਉਹ ਇਸ ਕਰਕੇ ਹੋਏਗੀ, ਜਿਵੇਂ ਹੁਣ ਕੱਲ੍ਹ ਇਹਨੇ ਪ੍ਰੈਸ ਕਾਨਫਰੰਸ ਕੀਤੀ, ਉਹ ਮੀਡੀਆ ਵਾਲਾ ਬੰਦਾ ਹੀ ਕਹਿ ਰਿਹਾ, ਮੈਂ ਦੁਬਾਰਾ ਰਿਪੀਟ ਕਰ ਰਿਹਾ ਵੀ ਜੀ ਇਹਨਾਂ ਨੇ ਨੰਬਰ ਜਾਰੀ ਕੀਤਾ। ਯਾਰ ਤੁਸੀਂ ਬੰਦੇ ਨੂੰ ਪੁੱਛਦੇ ਕਿਉਂ ਨਹੀਂ ਜੀ ਤੁਹਾਡੇ ਖਿਲਾਫ ਇਹ ਆਰੋਪ ਲੱਗ ਰਿਹਾ ਜੀ, ਤੁਸੀਂ ਕੀ ਦੀਏ? ਆਹ ਪਈ ਹੈ ਜੀ ਪੋਲਿਊਸ਼ਨ ਦੀ, ਆਹ ਪਈ ਹੈ ਫਾਇਰ ਦੀ, ਜਿਹਦੇ ਖਿਲਾਫ ਰੌਲਾ ਪਾਈ ਜਾਂਦਾ, ਆਹ ਪਏ ਨੇ ਡਾਕੂਮੈਂਟ।
ਆਰੋਪ ਤੇ ਸਾਡੇ ਤੇ ਵੀ ਲੱਗੇ ਕਿਉਂਕਿ ਅਸੀਂ ਫੋਨ ਕਰਨਾ, ਸਾਡਾ ਤਾਂ ਨੰਬਰ ਬਲੌਕ ਕੀਤਾ, ਸਾਡਾ ਚੁੱਕਣਾ ਹੀ ਨਹੀਂ ਕਦੀ ਵੀ।
ਮੈਨੂੰ ਤਾਂ ਜੇ ਕੋਈ ਬੰਦਾ ਜੀ ਫੋਨ ਕਰੇ, ਜਦੋਂ ਦਾ ਆਪਣਾ ਸੁਖਦੇਵ ਚੌਧਰੀ ਨੇ ਸਿਸਟਮ ਬਣਾਇਆ, ਦੇਖੋ ਅਦਰਵਾਈਜ਼ ਆਪਾਂ ਅਨਨੋਨ ਨੰਬਰ ਘੱਟ ਚੱਕਦੇ ਆ ਵੀ ਆਪਾਂ ਨੂੰ ਜ਼ਰੂਰਤ ਨਹੀਂ, ਪਰ ਜਦੋਂ ਦਾ ਸੁਖਦੇਵ ਚੌਧਰੀ ਨੇ ਸਿਸਟਮ ਬਣਾਇਆ, ਆਪਾਂ ਤਾਂ ਅਨਨੋਨ ਦੇ ਕੋਈ ਮਿਸ ਕਾਲ ਹੀ ਮਾਰ ਦਿੰਦੇ, ਉਹਨੂੰ ਕਾਲ ਕਰ ਲਈਦਾ, ਕਿਤੇ ਕੱਲ੍ਹ ਨੂੰ ਕੋਈ ਪੱਤਰਕਾਰ ਇਹ ਨਾ ਕਹਿ ਦੇ, "भाई साहब, मैंने फोन किया था, आपने फोन नहीं उठाया, मैंने आपकी खबर छाप दी।"
ਨਹੀਂ, ਵਰਸ਼ਨ ਲੈਣ ਵਾਸਤੇ ਫੋਨ ਤੇ ਆਪਾਂ ਵੀ ਕਰਾਂਗੇ ਸੁਖਦੇਵ ਚੌਧਰੀ, ਪਰ ਮੇਰੇ WhatsApp block ਆ, ਸਾਰਾ ਕੁਝ ਬਲੌਕ ਕਿੱਥੇ ਕਰੀਏ?
ਸਰ, ਵਰਜਨ ਉਹਨੇ ਦੇਣਾ ਹੀ ਨਹੀਂ, ਉਹਦੇ ਕੋਲ ਜਵਾਬ ਹੀ ਨਹੀਂ। ਦੇਖੋ, ਪਹਿਲੀ ਕਾਨਫਰੰਸ ਦੇ ਵਿੱਚ ਆਰੋਪ ਸੀਗੇ 6 ਮੰਜ਼ਿਲਾ ਪਾਸ ਨੇ ਜੀ, 9 ਬਣ ਗਈਆਂ। ਦੂਜੀ ਦੇ ਵਿੱਚ ਆਰੋਪ ਆ ਗਏ ਜੀ ਐਫੀਡੇਵਿਟ ਝੂਠੇ ਨੇ। ਤੀਜੀ ਦੇ ਵਿੱਚ ਆਰੋਪ ਆ ਗਏ ਜੀ ਫਾਇਰ ਦੀ ਇਹਦੀ ਉਹ ਨਹੀਂ ਹੈਗੀ ਐਨਓਸੀ ਤੇ ਇਹਦੇ ਐਗਰੀਮੈਂਟ ਦੀ ਡੇਟ ਗਲਤ ਹੈ। ਹੁਣ ਅਗਲੀ ਵਾਰ ਕੁਝ ਨਵਾਂ ਲੈ ਕੇ ਆਣਗੇ।
ਫਾਇਰ ਦੀ ਤੇ ਇਹਦੀ ਤੁਸੀਂ ਫੋਟੋ ਕਾਪੀ ਦੇਣੀ ਆਪਾਂ ਜਿਹੜੀ।
ਤੁਸੀਂ ਫੋਟੋਕਾਪੀ ਜਿਹੜੀ ਮਰਜ਼ੀ ਚੀਜ਼ ਦੀ ਲੈ ਲਓ ਜੀ, ਮੇਰੇ ਕੋਲ ਇੱਕ ਮਾਸਟਰ ਫਾਈਲ ਬਣੀ ਹੋਈ ਹੈ ਸਾਡੀ, ਜਿੰਨੀਆਂ ਵੀ ਐਨਓਸੀ ਸਾਰੀਆਂ ਤੁਸੀਂ ਲੈ ਸਕਦੇ ਹੋ। ਫਾਇਰ ਦੀ ਵੀ ਲੈ ਲਓ ਤੁਸੀਂ, ਪੋਲਿਊਸ਼ਨ ਦੀ ਵੀ ਲੈ ਲਓ ਤੁਸੀਂ, ਡਰੇਨੇਜ ਦੀ ਲੈ ਲਓ, ਵਾਟਰ, ਜਿਹਦੀ ਮਰਜ਼ੀ ਲੈ ਲਓ। ਆਹ ਐਗਰੀਮੈਂਟ ਹੈ, ਐਗਰੀਮੈਂਟ ਦੀ ਪਈ ਹੈ ਜੀ।
ਇਹ ਸਨ ਸਾਡੇ ਨਾਲ ਰੋਬਿਨ ਮੰਗਲਾ ਜੀ, ਇਹਨਾਂ ਨੇ ਦੱਸਿਆ ਕਿ ਹਰੇਕ ਤਰ੍ਹਾਂ ਦਾ ਉਪਰਾਲਾ ਕੀਤਾ ਜਾਂਦਾ ਕਿ ਪਹਿਲਾਂ ਅਫਸਰਾਂ ਕੋਲ ਜਾਇਆ ਜਾਂਦਾ, ਸਟੇਟਸ ਪਾਏ ਜਾਂਦੇ ਆ, ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਜਾਂਦਾ। ਹੁਣ ਇੱਕ ਨਵਾਂ ਟ੍ਰੈਂਡ ਆਇਆ ਕਿ ਕੋਰਟ ਦੀ, ਅਦਾਲਤਾਂ ਦੀ, ਮਾਨਯੋਗ ਅਦਾਲਤਾਂ ਦੀ ਧਮਕੀ ਦਿੱਤੀ ਜਾ ਰਹੀ। ਉਹ ਸਿਰਫ ਇਹਨਾਂ ਨੂੰ ਨਹੀਂ ਦਿੱਤੀ ਗਈ, ਸਾਨੂੰ ਵੀ ਦਿੱਤੀ ਗਈ। ਮੇਰੇ ਖਿਲਾਫ ਪਿਛਲੇ 1.5 ਸਾਲ ਤੋਂ ਕਿਹਾ ਜਾ ਰਿਹਾ ਕਿ ਸੁਖਵਿੰਦਰ ਸੈਣੀ ਦੇ ਖਿਲਾਫ ਆਪਾਂ ਕੋਰਟ ਦੇ ਵਿੱਚ ਜਾਵਾਂਗੇ, ਪਰ ਹਜੇ ਤੱਕ ਸਾਨੂੰ ਕੋਈ ਸਮਨ ਰਿਸੀਵ ਨਹੀਂ ਹੋਇਆ, ਕੋਈ ਹਜੇ ਤੱਕ ਮਾਨਯੋਗ ਅਦਾਲਤ ਦਾ ਕੋਈ ਸੋ ਪਰਵਾਨਾ ਨਹੀਂ ਆਇਆ, ਜਦੋਂ ਵੀ ਆਇਆ ਆਪਾਂ ਜਵਾਬ ਦੇਵਾਂਗੇ। ਪਰ ਇੱਥੇ ਗੱਲ ਜ਼ਰੂਰ ਸੋਚਣ ਵਾਲੀ ਹੈ ਕਿ ਧਮਕੀਆਂ ਦੇਣ ਦਾ ਜਿਹੜਾ ਸਿਲਸਿਲਾ ਜਾਰੀ ਹੈ, ਪਹਿਲਾਂ ਅਦਾਲਤਾਂ ਦੀਆਂ ਹੁਣ ਤਾਂ ਧਮਕੀਆਂ ਦਿੱਤੀਆਂ ਜਾ ਰਹੀਆਂ, ਪਹਿਲਾਂ ਅਫਸਰਾਂ ਦੀਆਂ ਦਿੱਤੀਆਂ ਜਾਂਦੀਆਂ ਸੀਗੀਆਂ, ਔਰ ਇਸ ਸੰਬੰਧੀ ਜਿਹੜਾ ਜਲਦ ਜਿਹੜਾ ਸਰਕਾਰ ਨੂੰ ਕੋਈ ਵੱਡਾ ਫੈਸਲਾ ਲੈਣਾ ਚਾਹੀਦਾ।
ਮੇਰੀ ਇੱਕ ਬੇਨਤੀ ਸੀ ਜੀ ਤੁਹਾਨੂੰ, ਜੇ ਤੁਸੀਂ ਦੇਖ, ਮੈਂ ਤੁਹਾਨੂੰ ਦਿਖਾਣਾ ਚਾਹੂੰਗਾ ਸੜਕ ਤੇ ਵੀ ਜਿਹੜੀ ਕਹਿੰਦਾ ਉਹ ਸੜਕ ਤੇ ਕਬਜ਼ਾ ਕਰ ਰਹੇ ਆ, ਤੁਹਾਨੂੰ ਦਿਖਾ ਦਿੰਦਾ ਸਾਡੀ ਸੜਕ ਤੇ ਜ਼ਮੀਨ ਕਿੱਥੇ ਤੱਕ ਹੈ, ਫਾਇਰ ਦਾ ਕੰਮ ਵੀ ਤੁਹਾਨੂੰ ਦਿਖਾ ਦਿੰਦਾ, ਤੇ ਜਿਹੜੀ ਪਿੱਛੇ ਫਾਇਰ ਟੈਂਡਰ ਦੀ ਮੂਵਮੈਂਟ ਵਾਸਤੇ ਜਗ੍ਹਾ ਛੱਡੀ ਉਹ ਵੀ ਤੁਹਾਨੂੰ ਦਿਖਾ ਦਿੰਦਾ।
ਦੇਖਾਂਗੇ ਆਪਾਂ। ਜ਼ਰੂਰ ਦੇਖਾਂਗੇ ਜੀ।
ਤੇ ਜਿਹੜੀ ਤੁਸੀਂ ਪੋਲਿਊਸ਼ਨ ਦੀ ਗੱਲ ਕਰਦੇ ਹੋ, ਉਹਦੇ ਰਿਗਾਰਡਿੰਗ ਤੁਹਾਨੂੰ STP plant as per guideline ਪਿਆ ਹੋਇਆ ਹੈ, ਉਹ ਤੁਹਾਨੂੰ ਮੈਂ ਸਾਰਾ ਦਿਖਾ ਦਿੰਦਾ, ਚਾਹੇ ਤੁਸੀਂ ਵੀਡੀਓ ਦੇ ਵਿੱਚ ਲਗਾ ਦਿਓ। ਆਪਣੇ ਕੋਲ ਹਰ ਚੀਜ਼ ਹੈਗੀ ਹੈ, ਕਿਸੇ ਨੂੰ ਚਾਹੀਦੀ ਹੈ ਕੋਈ ਵੀ ਚੀਜ਼ ਸਾਡੇ ਤੋਂ ਲੈ ਸਕਦੇ ਆ। ਸਾਡਾ ਇੱਕ ਨੰਬਰ ਹੈਗਾ 8699911200। ਮੈਂ ਬੇਨਤੀ ਕਰੂੰਗਾ ਮੀਡੀਆ ਵਾਲਿਆਂ ਨੂੰ, ਇੰਨੀ ਜਲਦੀ ਨਾ ਕਰਿਆ ਕਰੋ ਵੀ ਸੁਖਦੇਵ ਚੌਧਰੀ ਨੇ ਕੋਈ ਗੱਲ ਕਹਿਤੀ ਤਾਂ ਉਹਨੂੰ ਛਾਪ ਦਿਓ, ਮਾੜਾ ਜਿਹਾ ਪਤਾ ਵੀ ਕਰ ਲਿਆ ਕਰੋ, ਸਾਡੇ ਬਾਰੇ ਨਹੀਂ ਹੋਰ ਬਿਲਡਰਾਂ ਬਾਰੇ ਵੀ, ਕਿਉਂਕਿ ਹੋ ਸਕਦਾ ਇਹਨੂੰ ਪੈਸੇ ਨਾ ਮਿਲੇ ਹੋਣ ਉੱਥੋਂ, ਇਹਦਾ ਘਰ ਨਾ ਭਰਿਆ ਹੋਵੇ, ਇਹ ਤਾਂ ਹੀ ਰੌਲਾ ਪਾਉਂਦਾ ਹੈ। ਜਿੱਥੋਂ ਘਰ ਭਰ ਜਾਂਦਾ ਉੱਥੋਂ ਦਾ ਹੀ ਮਾਲ ਵੇਚਣਾ ਸ਼ੁਰੂ ਕਰ ਦਿੰਦਾ ਫਿਰ ਉਹਦਾ। ਬਾਕੀ thank you ਜੀ।
Thank you.
ਇਹ ਅਸੀਂ ਬਾਰ-ਬਾਰ ਫੋਨ ਕਰ ਰਹੇ ਹਾਂ ਪਰ ਫੋਨ ਨਹੀਂ ਚੱਕਿਆ ਜਾ ਰਿਹਾ, ਕਿਉਂਕਿ ਸਾਡਾ ਫੋਨ ਜਿਹੜਾ ਬਲੌਕ ਕੀਤਾ ਹੋਇਆ ਔਰ ਕੱਲ੍ਹ ਨੂੰ ਆਰੋਪ ਲੱਗਣਗੇ ਕਿ ਮੇਰਾ ਵਰਸ਼ਨ ਨਹੀਂ ਲਿਆ ਜਾਂ ਮੇਰੀ ਇੱਕ ਪਾਸੇ ਜਿਹੜੀ ਖਬਰ ਲਗਾ ਦਿੱਤੀ। ਆਪਾਂ ਬਾਰ-ਬਾਰ ਫੋਨ ਕਰ ਰਹੇ ਹਾਂ ਪਰ ਫੋਨ ਨਹੀਂ ਚੁੱਕਿਆ ਜਾ ਰਿਹਾ। ਦੇਖ ਸਕਦੇ ਕਿ ਆਪਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਕਿ ਉਹ ਫੋਨ ਚੱਕਣ ਅਤੇ ਉਹਨਾਂ ਦਾ ਜਿਹੜਾ ਆਪਾਂ ਪੱਖ ਲੈ ਸਕੀਏ। ਇਹ ਆਪਾਂ ਹੁਣ ਜਿਹੜਾ ਹੈਗਾ ਮੋਬਾਈਲ 'ਤੇ ਫੋਨ ਕੀਤਾ, ਪਹਿਲਾਂ WhatsApp 'ਤੇ ਕੀਤਾ ਸੀ, ਪਰ ਸੁਖਦੇਵ ਚੌਧਰੀ ਵੱਲੋਂ ਜਿਹੜਾ ਫੋਨ ਨਹੀਂ ਚੁੱਕੇ ਜਾ ਰਹੇ, ਇਸ ਕਰਕੇ ਉਹਨਾਂ ਨਾਲ ਜਿਹੜੀ ਇਸ ਸੰਬੰਧੀ ਕੋਈ ਗੱਲਬਾਤ ਨਹੀਂ ਹੋ ਸਕੀ। ਇਹ ਦੇਖ ਸਕਦੇ ਹਾਂ ਆਪਾਂ ਕਿ ਬਾਰ-ਬਾਰ ਫੋਨ ਕੀਤਾ ਜਾ ਰਿਹਾ।